ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। Punjab ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਪਰਮਾਨੈਂਟ ਰੈਜ਼ੀਡੈਂਸ ਨਹੀਂ ਮਿਲੇਗੀ। ਜੀ ਹਾਂ, ਪਿੰਡ ਮੁੱਧੋ ਸੰਗਤੀਆਂ ਦੇ ਵਿੱਚ ਇੱਕ ਪੰਚਾਇਤ ਵੱਲੋਂ ਮਤਾ ਪਾਸ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਵੀ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਨਹੀਂ ਰਹਿਣ ਦੇਣਾ। ਅਲਟੀਮੇਟਮ ਜਾਰੀ ਕੀਤਾ ਜਾਂਦਾ ਹੈ। ਪਿੰਡ ਦੇ ਵਿੱਚ ਚਾਰ ਸੌ ਲੋਕਾਂ ਵੱਲੋਂ ਦਸਤਖਤ ਵੀ ਕੀਤੇ ਜਾਂਦੇ ਨੇ ਵੀ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਨਹੀਂ ਰਹਿਣ ਦੇਣਾ। Punjab ਦੇ ਇਸ ਮਸਲੇ ਦੇ ਉੱਤੇ ਇੱਕ ਵੱਖਰੇ ਕਿਸਮ ਦੀ ਚਰਚਾ ਵੀ ਛਿੜਦੀ ਹੈ। ਵੱਖੋ ਵੱਖ ਪ੍ਰਤੀਕਿਰਿਆਵਾਂ ਲੋਕਾਂ ਦੁਆਰਾ ਵੀ ਦਿੱਤੀਆਂ ਜਾਂਦੀਆਂ ਨੇ। ਕੁਝ ਲੋਕ ਇਸ ਦੇ ਹੱਕ ਦੇ ਵਿੱਚ ਬਿਆਨ ਦਿੰਦੇ ਨੇ ਤੇ ਕੁਝ ਇਸ ਦਾ ਵਿਰੋਧ ਵੀ ਕਰਦੇ ਨੇ। ਪਰ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ ਦੀ ਐਂਟਰੀ ਹੋ ਗਈ ਹੈ, ਕਿਉਂਕਿ ਇੱਕ ਐਡਵੋਕੇਟ ਵੱਲੋਂ, ਜਿਨ੍ਹਾਂ ਦਾ ਨਾਮ ਵੈਭਵ ਵਤਸਾ, ਇੱਕ ਪਟੀਸ਼ਨ ਪਾਈ ਗਈ ਹੈ ਹਾਈ ਕੋਰਟ ਦੇ ਵਿੱਚ। ਉਹ ਕਹਿੰਦੇ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਕਿਹੜਾ ਬੰਦਾ ਕਿੱਥੇ ਰਹੂਗਾ ਕਿ ਨਹੀਂ ਰਹੂਗਾ? ਇਹ ਇੱਕ ਸੰਵਿਧਾਨਿਕ ਅਧਿਕਾਰਾਂ ਦਾ ਖਨਨ ਹੈ। ਜਿਹੜਾ ਵੀ ਬੰਦਾ Punjab ਜਾਂ ਇੰਡੀਆ ਦਾ ਵਸਨੀਕ ਆ, ਉਹ ਕਿਤੇ ਵੀ ਜਾ ਕੇ ਰਹਿ ਸਕਦਾ ਹੈ। ਵੈਸੇ ਉਹਨਾਂ ਨੇ ਹਵਾਲਾ ਇਸ ਚੀਜ਼ ਦਾ ਵੀ ਦਿੱਤਾ ਵੀ Punjab ਦੇ ਵਿੱਚ ਪੰਚਾਇਤਾਂ ਭੰਗ ਕੀਤੀਆਂ ਗਈਆਂ ਨੇ, ਤਾਂ ਕੋਈ ਵੀ ਇਹ ਫੈਸਲਾ ਕਿਵੇਂ ਲੈ ਸਕਦਾ ਹੈ? ਸੋ ਇਸ ਪੂਰੇ ਮਾਮਲੇ ਦੇ ਵਿੱਚ ਲੱਖਾ ਸਿੰਘ ਸਿਧਾਣਾ ਦੀ ਐਂਟਰੀ ਹੁੰਦੀ ਹੈ। ਲੱਖਾ ਸਿੰਘ ਸਿਧਾਣਾ ਬੜੀ ਸ਼ਲਾਘਾ ਕਰਦੇ ਨੇ ਉਸ ਪਿੰਡ ਦੀ। ਹਾਲਾਂਕਿ ਉਹ ਇਹ ਵੀ ਕਹਿੰਦੇ ਨੇ ਵੀ ਇਹ ਇੱਕ ਵੱਡਾ ਮਸਲਾ ਹੈ, ਸਰਕਾਰਾਂ ਜਾਂ Punjab ਦੇ ਲੋਕ ਇਹਨੂੰ ਉਨਾ ਸੀਰੀਅਸਲੀ ਨਹੀਂ ਲੈ ਰਹੇ, ਪਰ ਇੱਕ ਵੱਡਾ ਮਸਲਾ Punjab ਦੇ ਲੋਕਾਂ ਦਾ ਬਣਿਆ ਹੋਇਆ। ਹਾਲਾਂਕਿ ਜੇ ਆਪਾਂ ਮਸਲਿਆਂ ਦਾ ਵੀ ਜ਼ਿਕਰ ਕਰਾਂਗੇ, ਪਰ ਲੱਖਾ ਸਿੰਘ ਸਿਧਾਣਾ ਇਹ ਵੀ ਅਪੀਲ ਕਰਦੇ ਨੇ ਵੀ ਕੱਲਾ ਪਿੰਡ ਮੁੱਧੋ ਸੰਗਤੀਆਂ ਨਹੀਂ, ਇਹ ਪੂਰੇ Punjab ਦਾ ਮਸਲਾ ਬਣਨਾ ਚਾਹੀਦਾ। Punjab ਦੇ ਹਰ ਇੱਕ ਪਿੰਡ ਨੂੰ ਇਸ ਮਤੇ ਦੇ ਉੱਪਰ ਖੜਨਾ ਚਾਹੀਦਾ, ਇਸ ਮਤੇ ਨੂੰ ਦੇਖਣਾ ਚਾਹੀਦਾ ਤੇ Punjab ਦੇ ਵਿੱਚ ਹਰ ਇੱਕ ਪਿੰਡ ਨੂੰ ਇਹ ਮਤਾ ਪਾਉਣਾ ਚਾਹੀਦਾ, ਤਾਂ ਜੋ Punjab ਦੇ ਲੋਕਾਂ ਨੂੰ ਜੋ ਇਸ ਸਮੇਂ ਵੱਡੇ ਪੱਧਰ ਤੇ ਵੱਧ ਰਹੀ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਤੋਂ ਜਿਹੜਾ ਉਹਨਾਂ ਦੇ ਅਧਿਕਾਰਾਂ ਦੇ ਉੱਪਰ ਡਾਕਾ ਪੈ ਰਿਹਾ, ਡੈਮੋਲਿਸ਼ਿੰਗ ਹੋ ਰਹੀ ਹੈ, ਕਲਚਰਲ ਜਾਂ ਸੋਸ਼ਲ ਆਪਾਂ ਗੱਲ ਕਰੀਏ, ਸਮਾਜਿਕ ਤੱਥਾਂ ਦੀ ਗੱਲ ਕਰੀਏ ਜਾਂ ਇਹਨਾਂ ਦੇ ਉੱਪਰ ਵੀ ਇੱਕ ਵੱਡਾ ਡਾਕਾ ਪੈ ਰਿਹਾ ਹੈ। ਹਾਲਾਂਕਿ ਲੱਖਾ ਸਿੰਘ ਸਿਧਾਣਾ ਨੇ ਜ਼ਿਕਰ ਕੀਤਾ, ਉਹ ਕਹਿੰਦੇ ਨੌਕਰੀਆਂ ਤੋਂ ਲੈ ਕੇ, ਜੌਬ ਓਪਰਚੁਨਿਟੀਜ਼ ਤੋਂ ਲੈ ਕੇ, ਸੇਫਟੀ ਐਂਡ ਸਿਕਿਉਰਿਟੀ ਨੂੰ ਲੈ ਕੇ ਵੱਡਾ ਮਸਲਾ Punjab ਦੇ ਲੋਕਾਂ ਦੇ ਅੱਗੇ ਖੜਾ ਹੋਇਆ ਤੇ ਸਿਆਸਤਦਾਨਾਂ ਨੂੰ ਵੀ ਉਹਨਾਂ ਨੇ ਘੇਰੇ ਦੇ ਵਿੱਚ ਲਿਆ। ਹਾਈ ਹਾਈ ਕੋਰਟ ਵੱਲੋਂ ਵੀ ਜਿਹੜਾ ਆਪਾਂ ਜ਼ਿਕਰ ਕਰਾਂਗੇ ਵੀ Punjab ਸਰਕਾਰ ਵੀ ਕਿਤੇ ਨਾ ਕਿਤੇ ਕਸੂਤੀ ਫਸਦੀ ਨਜ਼ਰ ਆ ਰਹੀ ਹੈ, ਕਿਉਂਕਿ ਵਕੀਲ ਸਾਹਿਬ ਨੇ ਹਵਾਲਾ ਦਿੱਤਾ ਹੈ ਵੀ Punjab ਦੇ ਵਿੱਚ ਇਹ ਏਡਾ ਵੱਡਾ ਵਿਵਾਦ ਖੜਾ ਹੋਇਆ, ਪਿੰਡ ਵੱਲੋਂ ਮਤਾ ਪਾ ਦਿੱਤਾ ਗਿਆ, ਪਰ ਜੇ ਮਾਹੌਲ ਖਰਾਬ ਹੋ ਜਾਂਦਾ ਜਾਂ ਪ੍ਰਵਾਸੀ ਮਜ਼ਦੂਰਾਂ ਦੀ ਸੇਫਟੀ ਐਂਡ ਸਿਕਿਉਰਿਟੀ ਦੇ ਕੋਈ ਗੱਲ ਖੜੀ ਹੋ ਜਾਂਦੀ ਜਾਂ ਕੋਈ ਕਲੈਸ਼ ਖੜਾ ਹੋ ਜਾਂਦਾ, ਤਾਂ ਪੰਜਾਬ ਸਰਕਾਰ ਨੇ ਹਾਲੇ ਤੱਕ ਚੁੱਪੀ ਕਿਉਂ ਸਾਧੀ ਹੋਈ ਹੈ? ਪੰਜਾਬ ਸਰਕਾਰ ਨੇ ਕੋਈ ਬਿਆਨ ਜਾਰੀ ਕਿਉਂ ਨਹੀਂ ਕੀਤਾ? ਹਾਲਾਂਕਿ ਉੱਚ ਅਧਿਕਾਰੀਆਂ ਤੱਕ ਇਹ ਪਿੰਡ ਮੁੱਧੋ ਸੰਗਤੀਆਂ ਦਾ ਮਸਲਾ ਜਿਹੜਾ ਉਹ ਪਹੁੰਚਿਆ ਹੋਇਆ, ਪਰ ਇਸ ਮਸਲੇ ਦੇ ਉੱਪਰ ਹਾਈ ਕੋਰਟ ਦੀ ਕੀ ਟਿੱਪਣੀ ਹੋਊਗੀ? ਕਿਉਂਕਿ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹ ਹਵਾਲਾ ਦਿੱਤਾ ਵੀ ਸੰਵਿਧਾਨਿਕ ਅਧਿਕਾਰ, ਕੋਈ ਵੀ ਬੰਦਾ ਕਿਸੇ ਬੰਦੇ ਨੂੰ ਕਿਤੇ ਰਹਿਣ ਤੋਂ ਨਹੀਂ ਰੋਕ ਸਕਦਾ। ਤਾਂ ਪਿੰਡ ਦੀ ਪੰਚਾਇਤ ਨੇ ਕਿਵੇਂ ਫੈਸਲਾ ਲੈ ਲਿਆ? ਹਾਲਾਂਕਿ ਜਦੋਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੱਖਰੇ ਕਿਸਮ ਦਾ ਜਿਹੜਾ ਹਵਾਲਾ ਦਿੱਤਾ। ਉਹ ਕਹਿੰਦੇ ਇੱਥੇ ਚੋਰੀਆਂ ਚਕਾਰੀਆਂ ਤੋਂ ਲੈ ਕੇ ਸਾਡੇ ਧਾਰਮਿਕ ਸਥਾਨਾਂ ਤੇ ਚੋਰੀਆਂ ਹੋ ਰਹੀਆਂ ਨੇ। ਇੱਥੇ ਇੱਕ ਪਾਰਟਿਕੂਲਰ ਉਹਨਾਂ ਨੇ ਉਸ ਚੀਜ਼ ਦਾ ਹਾਲਾਂਕਿ ਆਫ ਕੈਮਰਾ ਜ਼ਿਕਰ ਕੀਤਾ। ਉਹ ਕਹਿੰਦੇ ਕੁਝ ਕੁ ਪ੍ਰਵਾਸੀ ਮਜ਼ਦੂਰਾਂ ਦੇ ਇੱਥੇ ਇਹੋ ਜਿਹੇ ਲੋਕ ਵੀ ਹੈਗੇ ਨੇ ਜਿਹੜੇ ਜਿਸਮ ਫਰੋਸ਼ੀ ਵਰਗਾ ਧੰਦਾ ਜਿਹੜਾ ਪਿੰਡ ਦੇ ਵਿੱਚ ਚਲਾਇਆ ਹੋਇਆ, ਇਹੋ ਜਿਹੇ ਆਰੋਪ ਉਹਨਾਂ ਨੇ ਲਗਾਏ। ਉਹ ਕਹਿੰਦੇ ਸਾਡੇ ਨਿਆਣਿਆਂ ਦਾ ਭਵਿੱਖ ਖਤਰੇ ਦੇ ਵਿੱਚ ਹੈ, ਸਾਡੇ ਨਿਆਣੇ ਗਲਤ ਆਦਤਾਂ ਦੇ ਵਿੱਚ ਪੈ ਰਹੇ ਨੇ। ਸੋ ਇਹ ਹਵਾਲਾ ਪਿੰਡ ਮੁੱਧੋ ਸੰਗਤੀਆਂ ਦੇ ਉਹਨਾਂ ਮੈਂਬਰਾਂ ਨੇ ਜਾਂ ਉਹਨਾਂ ਲੋਕਾਂ ਨੇ ਦਿੱਤਾ ਜਿਨ੍ਹਾਂ ਨੇ ਇਹ ਮਤਾ ਪਾਇਆ। ਹਾਲਾਂਕਿ ਐਸਐਚਓ ਉੱਥੇ ਪਹੁੰਚਦੇ ਨੇ, ਜਦੋਂ ਉਹਨਾਂ ਕੋਲ ਜਾਣਕਾਰੀ ਮਿਲਦੀ ਹੈ ਉਹ ਕਹਿੰਦੇ ਤੁਸੀਂ ਇਹ ਮਤਾ ਕਿਵੇਂ ਪਾ ਸਕਦੇ ਹੋ, ਕਿਉਂਕਿ ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਹੈ ਇਹ ਮਤਾ ਪਾਉਣ ਦਾ। ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਤੁਸੀਂ ਕੱਲ੍ਹ ਨੂੰ ਕੋਈ ਬੰਦਾ ਮਾਰ ਦੋਗੇ, ਬੰਦਾ ਮਾਰ ਕੇ ਮਤਾ ਪਾਸ ਕਰ ਦੋਗੇ ਵੀ ਭਾਈ ਅਸੀਂ ਤਾਂ ਮਤਾ ਪਾ ਲਿਆ ਤੇ ਅਸੀਂ ਉਹਦਾ ਫਲਾਣੇ ਦਾ ਕਤਲ ਕਰ ਦਿੱਤਾ। ਸੋ ਇੱਕ ਵੱਖਰੇ ਕਿਸਮ ਦਾ ਵਿਵਾਦ ਇਸ ਸਮੇਂ ਇਹ ਚੱਲਿਆ ਹੋਇਆ ਪੰਜਾਬ ਦੇ ਵਿੱਚ। ਮੈਂ ਦਰਸ਼ਕਾਂ ਨੂੰ ਵੀ ਪੁੱਛਣਾ ਚਾਹੂੰਗਾ ਕੀ ਐਕਚੁਅਲ ਦੇ ਵਿੱਚ Punjab ਦੇ ਲੋਕਾਂ ਦਾ ਜਿਹੜਾ ਇੱਕ ਮਾਈਗ੍ਰੇਸ਼ਨ ਦਾ ਮਸਲਾ ਚੱਲ ਰਿਹਾ, ਖਾਸ ਕਰਕੇ ਪ੍ਰਵਾਸੀ ਮਜ਼ਦੂਰਾਂ ਦਾ, ਵੱਧ ਰਹੀ ਗਿਣਤੀ ਵਾਕਈ ਚਿੰਤਾਜਨਕ ਹੈ? ਕੀ Punjab ਦੇ ਲੋਕਾਂ ਦੇ ਹੱਕਾਂ ਦੇ ਉੱਪਰ ਡਾਕਾ ਪ੍ਰਵਾਸੀ ਮਾਰ ਰਹੇ ਨੇ? ਕੀ Punjab ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਪਰਮਾਨੈਂਟ ਰੈਜ਼ੀਡੈਂਸ ਮਿਲਣੀ ਚਾਹੀਦੀ ਹੈ ਜਾਂ ਨਹੀਂ ਮਿਲਣੀ ਚਾਹੀਦੀ? ਇਹ ਇੱਕ ਬੜਾ ਕਨਫਿਊਜ਼ਨ ਜਿਹੜੀ ਕ੍ਰੀਏਟ ਕੀਤੀ ਹੋਈ ਆ। ਹੁਣ ਸਾਰਿਆਂ ਦੀਆਂ ਨਿਗਾਹਾਂ ਹਾਈ ਕੋਰਟ ਤੇ ਟਿਕੀਆਂ ਹੋਈਆਂ ਨੇ ਵੀ ਹਾਈ ਕੋਰਟ ਇਸ ਮਸਲੇ ਦੇ ਉੱਪਰ ਕੀ ਆਪਣੀ ਪ੍ਰਤੀਕਿਰਿਆ ਦਿੰਦਾ, Punjab ਸਰਕਾਰ ਇਸ ਮਸਲੇ ਦੇ ਉੱਪਰ ਕੀ ਪ੍ਰਤੀਕਿਰਿਆ ਦਿੰਦਾ, ਕਿਉਂਕਿ Punjab ਸਰਕਾਰ ਨੂੰ ਵੀ ਘੇਰੇ ਦੇ ਵਿੱਚ ਲਿਆ। ਹਾਈ ਕੋਰਟ ਨੇ ਜਵਾਬ ਮੰਗਿਆ Punjab ਸਰਕਾਰ ਤੋਂ ਇਸ ਪੂਰੇ ਮਸਲੇ ਦੇ ਵਿੱਚ ਵੀ ਭਾਈ ਤੁਸੀਂ ਇਸ ਮਸਲੇ ਦੇ ਉੱਪਰ ਕੋਈ ਵੀ ਟਿੱਪਣੀ ਜਾਂ ਕੋਈ ਵੀ ਜਿਹੜੀ ਉੱਚ ਪੱਧਰੀ ਜਾਂਚ ਹੈ ਕਿਉਂ ਨਹੀਂ ਕੀਤੀ? ਪਿੰਡ ਦੇ ਵਿੱਚ ਮਤਾ ਪੈ ਜਾਂਦਾ ਹੈ, ਲੋਕਾਂ ਨੂੰ ਅਲਟੀਮੇਟਮ ਦੇ ਦਿੱਤਾ ਜਾਂਦਾ ਹੈ। ਕਈ ਪ੍ਰਵਾਸੀ ਮਜ਼ਦੂਰ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਉੱਥੇ ਰਹਿ ਰਹੇ ਨੇ, ਨਿਆਣੇ ਬੱਚੇ ਉੱਥੇ ਪੜ੍ਹ ਰਹੇ ਨੇ, ਕੰਮਕਾਰ ਕਰ ਰਹੇ ਨੇ ਤੇ ਅਲਟੀਮੇਟਮ ਦੇ ਕੇ ਉਹਨਾਂ ਨੂੰ ਕੱਢਣ ਦਾ ਜ਼ਿਕਰ ਕਰ ਦਿੱਤਾ ਗਿਆ। ਤਾਂ ਹਾਈ ਕੋਰਟ ਵੱਲੋਂ ਵੀ ਇਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਬਾਈ ਤਰੀਕ ਦਿੱਤੀ ਗਈ ਹੈ, Punjab ਸਰਕਾਰ ਨੂੰ ਘੇਰੇ ਦੇ ਵਿੱਚ ਲਿਆ ਹੋਇਆ। ਐਡਵੋਕੇਟ ਸੁਨੀਲ ਮੱਲਣ ਸਾਡੇ ਨਾਲ ਜੁੜ ਗਏ ਨੇ, ਪੂਰੀ ਜਾਣਕਾਰੀ ਕੀ ਜੁਡੀਸ਼ੀਅਲੀ ਦਾ ਇਹਦੇ ਵਿੱਚ ਰੋਲ ਹੋ ਸਕਦਾ ਹੈ? Punjab ਦੇ ਵਿੱਚ ਕੀ ਵਾਕਈ ਐਡਾ ਵੱਡਾ ਮਸਲਾ ਬਣਿਆ ਹੋਇਆ? ਕੀ Punjab ਦੇ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ the purpose ਹੈ? ਕੀ Punjab ਦੇ ਲੋਕਾਂ ਦੇ ਡਾਕਾ ਵੱਜ ਰਿਹਾ? ਕਿਉਂਕਿ Punjab ਦੇ ਪਿੰਡਾਂ ਦੇ ਪਿੰਡ ਕੈਨੇਡਾ ਨੂੰ ਜਾ ਰਹੇ ਨੇ, ਵਿਦੇਸ਼ਾਂ ਨੂੰ ਜਾ ਰਹੇ ਨੇ, ਨੌਜਵਾਨ ਪਿੰਡਾਂ ਦੇ ਵਿੱਚ ਦਿਖ ਨਹੀਂ ਰਹੇ ਤੇ ਗਿਣਤੀ ਪ੍ਰਵਾਸੀ ਮਜ਼ਦੂਰਾਂ ਦੀ ਲਗਾਤਾਰ ਵੱਧ ਰਹੀ ਹੈ। ਸੋ ਪਹਿਲਾਂ ਸਭ ਤੋਂ ਪਹਿਲਾਂ ਮੱਲਣ ਸਾਹਿਬ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ, ਆਵਾਜ਼ ਆ ਰਹੀ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਸਰੋਤਿਆਂ ਨੂੰ ਵੀ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆ ਚਰਚਾ ਛਿੜੀ ਹੋਈ ਹੈ Punjab ਦੇ ਵਿੱਚ ਇਸ ਸਮੇਂ ਸਭ ਤੋਂ ਵੱਧ ਮੁੱਦਾ ਜੇ ਕੋਈ ਗਰਮਾਇਆ ਹੋਇਆ ਤਾਂ ਪ੍ਰਵਾਸੀ ਮਜ਼ਦੂਰਾਂ ਦੀ ਵੱਧ ਰਹੀ ਗਿਣਤੀ, ਤੇ ਪਿੰਡ ਮੁੱਦੋ ਸੰਗਤੀਆਂ ਦੀ ਪੰਚਾਇਤ ਨੇ ਅਲਟੀਮੇਟਮ ਜਾਰੀ ਕਰ ਦਿੱਤਾ ਗਿਆ, ਚਾਰ ਸੌ ਲੋਕਾਂ ਨੇ ਦਸਤਖਤ ਕਰਤੇ, ਮਤਾ ਪਾ ਦਿੱਤਾ ਗਿਆ ਵੀ ਭਾਈ ਅਸੀਂ ਇੱਥੇ ਪ੍ਰਵਾਸੀ ਮਜ਼ਦੂਰ ਰਹਿਣ ਨਹੀਂ ਦੇਣੇ, ਤੁਸੀਂ ਜਿੱਥੇ ਮਰਜ਼ੀ ਰਹਿ ਸਕਦੇ ਹੋ ਪਰ ਅਸੀਂ ਆਪਣੇ ਪਿੰਡ ਦੇ ਵਿੱਚ ਰਹਿਣ ਨਹੀਂ ਦੇਣੇ।
ਜੀ।
ਸਭ ਤੋਂ ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ ਵੀ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਇਸ ਮਤੇ ਨੂੰ ਕਿਵੇਂ ਦੇਖਦੇ ਹੋ?
ਇਹ ਮਤਾ ਭਾਜੀ ਟੋਟਲ ਗੈਰ ਕਾਨੂੰਨੀ ਹੈ ਔਰ ਇਹ ਕਿਸੇ ਪਨਿਸ਼ਮੈਂਟ ਦੇ ਅਧਿਕਾਰੀ ਨੇ ਚਾਰ ਸੌ ਦੇ ਚਾਰ ਸੌ ਬੰਦੇ, ਇਹ ਚਾਰ ਸੌ ਬੰਦੇ ਭਾਰਤ ਦਾ ਜਿਹੜਾ ਸੰਵਿਧਾਨ ਬਣਿਆ ਸੀ ਉੱਨੀ ਸੌ ਬਵੰਜਾ ਚ ਸ਼੍ਰੀ ਬੀ ਆਰ ਅੰਬੇਦਕਰ ਜੀ ਨੇ ਬਣਾਇਆ ਸੀ, ਉਹ ਵੀ ਇੱਕ ਉਹਦੇ ਚ
ਜੀ। ਓਕੇ ਜੀ। ਵਕੀਲ ਸਾਹਿਬ ਬੇਨਤੀ ਆ ਥੋੜਾ ਜਿਹਾ ਫੋਨ ਕਾਲ ਕਰ ਲਓ, ਤੁਹਾਡੀ ਆਵਾਜ਼ ਘੱਟ ਆ ਰਹੀ ਹੈ।
ਮੈਂ ਇਹ ਕਹਿ ਰਿਹਾ ਵੀਰ ਜੀ ਕਿ ਜਿਹੜਾ ਸਾਡਾ ਸੰਵਿਧਾਨ ਬਣਿਆ, ਅਸੀਂ ਸੰਵਿਧਾਨਕ ਦਿਨ ਆਪਣਾ ਛੱਬੀ ਜਨਵਰੀ ਮਨਾਉਂਦੇ ਆ।
ਜੀ
ਉਸ ਸੰਵਿਧਾਨ ਦਾ ਜਿਹੜਾ ਆਰਟੀਕਲ ਨੇ, ਕਈ ਆਰਟੀਕਲ ਨੇ ਜਿਹਦੇ ਵਿੱਚ ਤੁਸੀਂ ਇੱਕ ਸਟੇਟ ਤੋਂ ਦੂਜੀ ਸਟੇਟ ਤੱਕ ਜਾਣਾ, ਕਿਤੇ ਪਲਾਇਨ ਕਰ ਲੈਣਾ, ਵਪਾਰ ਕਰਨਾ, ਕਮਿਊਨੀਕੇਟ ਕਰਨਾ, ਕਈ ਤਰ੍ਹਾਂ ਦੇ ਉਹਦੇ ਵਿੱਚ ਉਹ ਅਧਿਕਾਰ ਦਿੰਦਾ ਇੱਕ ਭਾਰਤੀ ਨਾਗਰਿਕ ਨੂੰ, ਔਰ ਈਵਨ ਭਾਰਤ ਤੋਂ ਬਾਹਰ ਆਏ ਬੰਦੇ ਨੂੰ ਵੀ ਅਧਿਕਾਰ ਦਿੰਦਾ ਹੈ ਕਿ ਤੁਸੀਂ ਭਾਰਤ ਵਿੱਚ ਜੇ ਰਹਿਣਾ ਚਾਹੁੰਦੇ ਹੋ, ਫੋਰ ਐਗਜ਼ਾਮਪਲ ਜੇ ਤੁਸੀਂ ਇੱਕ ਸੌ ਬਿਆਸੀ ਦਿਨ ਲਗਾਤਾਰ ਰਹਿੰਦੇ ਹੋ ਇੰਡੀਆ ਵਿੱਚ, ਔਰ ਤੁਸੀਂ ਆਧਾਰ ਕਾਰਡ ਬਣਾਉਣ ਦੇ ਵੀ ਅਧਿਕਾਰੀ ਹੋ,
ਜੀ, ਜੀ ਓਕੇ
ਕਿਉਂਕਿ ਤੁਹਾਨੂੰ ਲੋੜ ਹੈ ਹਰ ਜਗ੍ਹਾ ਤੇ ਆਈਡੀ ਪ੍ਰੂਫ ਦੇਣ ਦੀ। ਮੰਨ ਲਓ ਤੁਸੀਂ ਫੋਰਨ ਨੈਸ਼ਨਲ ਹੋ, ਇੱਕ ਸੌ ਬਿਆਸੀ ਦਿਨ ਦਾ ਰਹਿਣ ਦਾ ਪ੍ਰੂਫ ਦਿਓ ਇੱਕ ਸਾਲ 'ਚ, ਭਾਵੇਂ ਟੁੱਟਵਾ, ਤੇ ਤੁਹਾਨੂੰ ਅਧਿਕਾਰ ਹੈ।
ਓਕੇ ਜੀ,
ਔਰ ਸਾਡੇ ਹੀ ਦੇਸ਼ ਚੋਂ ਹੁਣ ਇਹਦਾ ਮਤਲਬ ਜਿਹੜੇ ਸਾਡੇ ਪੰਜਾਬੀ ਬੰਬੇ ਨੌਕਰੀ ਕਰ ਰਹੇ ਆ, ਉਹਨਾਂ ਨੂੰ Punjab ਭੇਜ ਦਿੱਤਾ ਜਾਣਾ ਚਾਹੀਦਾ ਹੈ। ਜਿਹੜੇ ਪੰਜਾਬੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਉਸ ਕੰਟਰੀਆਂ 'ਚ ਗਏ, ਉਹਨਾਂ ਨੂੰ ਵੀ ਵਾਪਸ ਭੇਜੋ।
ਜੀ
ਇਹ ਕੋਈ ਅਧਿਕਾਰ ਨਹੀਂ ਹੈ।
ਜੀ
ਜੇ ਮੈਂ ਗੱਲ ਕਰਾਂ ਸੰਵਿਧਾਨ ਦੀ, ਸਭ ਤੋਂ ਪਹਿਲਾਂ ਆਰਟੀਕਲ ਉੱਨੀ ਦੀ ਗੱਲ ਕਰਦਾ ਮੈਂ।
ਜੀ, ਜੀ,
ਆਰਟੀਕਲ ਉੱਨੀ ਸਬਸੈਕਸ਼ਨ ਇੱਕ ਸਬਸੈਕਸ਼ਨ ਜੀ ਕਹਿੰਦਾ ਇਹ ਜਿਹੜਾ ਫੰਡਾਮੈਂਟਲ ਰਾਈਟ ਹੈ ਪ੍ਰੈਕਟਿਸ ਐਨੀ ਪ੍ਰੋਫੈਸ਼ਨ, ਵੀ ਤੁਸੀਂ ਕਿਸੇ ਕਿਸਮ ਦਾ ਵੀ ਕਿੱਤਾ ਕਰ ਸਕਦੇ ਹੋ, ਉਹਦੀ ਕੁਆਲੀਫਿਕੇਸ਼ਨ ਪੂਰੀ ਕਰੋ।
ਜੀ ਜੀ,
ਇਹ ਨਹੀਂ ਕਿ ਖੱਤਰੀਆਂ ਦੇ ਮੁੰਡਿਆਂ ਨੂੰ ਡਾਕਟਰ ਬਣਾਵਾਂਗੇ ਤੇ ਫਲਾਣਿਆਂ ਦੇ ਮੁੰਡਿਆਂ ਨੂੰ ਇੰਜੀਨੀਅਰ ਬਣਾਵਾਂਗੇ ਤੇ ਫਲਾਣੇ ਨੂੰ ਫਲਾਣਾ ਕੰਮ ਕਰਾਂਗੇ।
ਜੀ
ਹਰ ਧਰਮ, ਹਰ ਜਾਤੀ, ਹਰ ਸਮਾਜ ਹਰ ਤਰ੍ਹਾਂ ਦਾ ਕੰਮ ਕਰ ਸਕਦਾ ਜਿਹਦੇ ਲਈ ਉਹ ਕੁਆਲੀਫਾਈ ਹੋ ਜੇ।
ਜੀ। ਪਰ ਵਕੀਲ ਸਾਹਿਬ, ਇੱਥੇ ਸਵਾਲ ਲੈ ਲਿਓ ਇੱਕ, ਜਿਹੜੇ ਬੰਦੇ ਜਾਂ ਜਿਹੜੇ ਆਪਾਂ Punjab ਦੇ ਲੋਕ ਇਸ ਮਤੇ ਦੇ ਹੱਕ ਦੇ ਵਿੱਚ ਨੇ, ਉਹ ਕਹਿੰਦੇ ਵਕੀਲ ਸਾਹਿਬ ਨੇ ਚਲੋ ਪਟੀਸ਼ਨ ਪਾਤੀ ਹੈ ਜਾਂ ਅਧਿਕਾਰਾਂ ਦੀ ਗੱਲ ਕੀਤੀ ਜਾ ਰਹੀ ਹੈ ਵੀ ਪ੍ਰਵਾਸੀ ਮਜ਼ਦੂਰਾਂ ਦੇ ਅਧਿਕਾਰਾਂ ਦਾ ਖਨਨ ਹੋ ਰਿਹਾ, ਉਹ ਕਹਿੰਦੇ ਪੰਜਾਬੀ ਬੰਦੇ ਕਿੱਧਰ ਜਾਣ, ਪੰਜਾਬੀਆਂ ਵੱਲੋਂ ਉਹਨਾਂ ਦੇ ਹੱਕਾਂ ਲਈ ਕੌਣ ਲੜੂਗਾ, ਪੰਜਾਬੀਆਂ ਦੇ ਜੌਬ ਓਪਰਚੁਨਿਟੀਜ਼ ਤੇ ਡਾਕਾ ਪੈ ਰਿਹਾ।
ਉਹਦੀ ਜੀ ਜੀ ਭਾਜੀ, ਉਹ ਮੇਰੀ ਇੱਕ ਗੱਲ ਦਾ ਜਵਾਬ ਦਿਓ।
ਉਹ ਕਹਿੰਦੇ ਸਾਡੀ ਸੇਫਟੀ ਐਂਡ ਸਿਕਿਉਰਿਟੀ ਦਾਅ ਤੇ ਲੱਗੀ ਹੋਈ ਹੈ, ਚੋਰੀਆਂ ਹੋ ਰਹੀਆਂ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਵੱਡੇ ਮਸਲੇ ਨੇ।
ਨਹੀਂ ਪੈ ਰਿਹਾ। ਨਹੀਂ ਭਾਜੀ, ਮੇਰੀ ਗੱਲ ਸੁਣੋ, ਮੇਰੇ ਘਰ ਇੱਕ ਸਫਾਈ ਕਰਨ ਵਾਲੇ ਦੀ ਜ਼ਰੂਰਤ ਹੈ, ਠੀਕ ਹੈ ਜੀ।
ਜੀ। ਜੀ।
ਮੇਰਾ ਕੋਈ ਵੀ ਪੰਜਾਬੀ ਭੈਣ ਭਰਾ, ਗਰੀਬ ਅਮੀਰ ਬਾਅਦ ਦੀ ਗੱਲ ਹੈ, ਉਹ ਆਉਂਦਾ ਹੀ ਨਹੀਂ ਮੇਰੇ ਘਰ ਸਫਾਈ ਕਰਨ।
ਜੀ।
ਜਾਂ ਮੈਨੂੰ ਕੰਪਿਊਟਰ ਆਪਰੇਟਰ ਦੀ ਲੋੜ ਹੈ, ਮੈਂ ਵਕੀਲ ਹਾਂ, ਮੇਰੇ ਕੋਲ ਕੋਈ ਪੰਜਾਬੀ ਆਉਂਦਾ ਹੀ ਨਹੀਂ, ਮਿਹਨਤ ਕਰਕੇ ਰਾਜੀ ਨਹੀਂ, ਠੀਕ ਹੈ।
ਜੀ।
ਤੇ ਜੇ ਪ੍ਰਵਾਸੀ ਪ੍ਰਵਾਸੀ ਪੰਜਾਬੀ ਕੋਈ ਆਵੇ ਮੇਰੇ ਕੋਲ, ਕਵੇ ਭਾਜੀ ਮੈਨੂੰ ਕੰਪਿਊਟਰ ਚਲਾਉਣਾ ਆਉਂਦਾ, ਮੈਂ ਸਾਈਕਲ ਤੇ ਜਾ ਕੇ ਤੁਹਾਡੇ ਆ ਵੀ ਕੰਮ ਕਰ ਦੂੰਗਾ, ਤੇ ਮੈਂ ਜੌਬ ਕਿਹਨੂੰ ਦਊਂਗਾ ਭਾਜੀ?
ਜੀ।
ਦੱਸੋ ਤੁਸੀਂ।
ਤਾਂ
ਅੱਜ ਘਰਾਂ ਘਰਾਂ 'ਚ ਆਪਾਂ ਲੇਬਰ ਲਾਉਂਦੇ ਆ, ਜਦੋਂ ਘਰ ਬਣਾਉਣਾ ਹੁੰਦਾ ਹੈ, ਪੰਜਾਬੀ ਮਿਸਤਰੀ ਨਹੀਂ ਬਚੇ ਅੱਜ ਦੀ ਤਰੀਕ 'ਚ Punjab 'ਚ।
ਜੀ, ਜੀ।
ਲੱਕੜ ਦਾ ਕੰਮ ਕਰਾਉਣ ਲਈ ਬਾਹਰੋਂ ਬੰਦੇ ਆ ਰਹੇ ਨੇ। ਜਦੋਂ ਮੈਂ ਆਪਣੀ ਜਗ੍ਹਾ ਖਾਲੀ ਕਰੂੰਗਾ,
ਜੀ,
ਉਹਦੀ ਥਾਂ ਤੇ ਕੋਈ ਆ ਕੇ ਭਰੂਗਾ ਨਾ ਜੀ।
ਜੀ। ਸੋ ਕਹਿਣ ਦਾ ਮਤਲਬ ਹੈ ਪੰਜਾਬੀਆਂ ਨੇ ਆਪਣੀ ਜਗ੍ਹਾ ਖਾਲੀ ਕੀਤੀ ਤਾਂ ਉਹ ਖਾਲੀ ਪ੍ਰਵਾਸੀ ਮਜ਼ਦੂਰਾਂ ਨੇ ਭਰੀ।
ਬਿਲਕੁਲ ਠੀਕ ਹੈ ਜੀ, ਕਿਉਂਕਿ ਕੰਮ ਦੀ ਲੋੜ ਤਾਂ ਹੈਗੀ ਹੀ ਹੈ।
ਜੀ ਜੀ।
ਗੱਡੀ ਧੋਣ ਵਾਸਤੇ ਬੰਦਾ ਚਾਹੀਦਾ, ਉਹ ਨੇਪਾਲੀ ਆ ਕੇ ਧੋਂਦਾ ਮੇਰੀ ਗੱਡੀ, ਕੋਈ ਨਹੀਂ ਪੰਜਾਬੀ ਜਿਹੜਾ ਗਰੀਬ ਭੈਣ ਭਰਾ। ਉਹ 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 ਪੰਜਾਬੀ ਮੁੰਡੇ ਅੱਜ ਮੈਕਸਿਮਮ ਤੁਸੀਂ ਵੇਖ ਲਓ, ਜਿੰਨੇ ਪੰਜਾਬੀ ਮੁੰਡੇ ਵੀ ਨੇ ਉਹ ਅੱਜ ਜੇਲ੍ਹਾਂ 'ਚ ਨੇ, ਚੋਰੀ, ਡਕੈਤੀ, ਮਰਡਰ, ਇਹੋ ਜਿਹੇ ਕੇਸਾਂ 'ਚ।
ਜੀ, ਜੀ।
ਔਰ ਪਿੰਡਾਂ 'ਚ ਜਾ ਕੇ ਫੇਰਾ ਮਾਰ ਲਓ, ਸ਼ਾਮ ਨੂੰ ਤੁਹਾਨੂੰ ਸੜਕਾਂ ਕੰਢੇ, ਛੱਪੜ ਕੰਢੇ ਮੋਬਾਈਲ ਤੇ ਖੇਡਦੇ ਲੱਭ ਜਾਣਗੇ, ਪੰਦਰਾਂ ਵੀਹ ਹਜ਼ਾਰ ਦਾ ਮੋਬਾਈਲ ਲੈ ਲੈਣਗੇ, ਪਰ ਉਹਨਾਂ ਨੂੰ ਕਹੋ ਨਾ ਕਿ ਆਓ ਕਾਕਾ ਤੁਹਾਨੂੰ ਕੰਮ ਦਈਏ।
ਜੀ।
ਪੰਜਾਬ ਭਾਰਤ ਸਰਕਾਰ ਨੇ ਸਕਿੱਲ ਡਿਵੈਲਪਮੈਂਟ ਦੇ ਉੱਤੇ ਇਹੋ ਜਿਹੀਆਂ ਸਕੀਮਾਂ ਕੱਢੀਆਂ ਕਿ ਤੁਸੀਂ ਸਿਰਫ ਆਪਣਾ ਆਧਾਰ ਕਾਰਡ ਦੇ ਕੇ ਸੈਂਟਰ ਜਾਣਾ ਹੈ, ਤੁਹਾਨੂੰ ਅਸੀਂ ਸਕਿੱਲ ਸਿਖਾਵਾਂਗੇ ਤੇ ਤੁਹਾਨੂੰ ਸਕਿੱਲੇਬਲ ਬਣਾ ਕੇ ਤੁਹਾਨੂੰ ਜੌਬ ਮਿਲੂਗੀ।
ਜੀ।
ਉਹਦੇ 'ਚ ਡਰਾਈਵਰ ਦੀ ਨੌਕਰੀ ਕੀ, ਕੰਪਿਊਟਰ ਆਪਰੇਟਰ ਦੀ ਨੌਕਰੀ ਕੀ, ਛੇ ਸੱਤ ਸੌ ਤਰ੍ਹਾਂ ਦੀਆਂ ਟ੍ਰੇਡਸ ਨੇ ਜਿਹੜੀਆਂ ਟ੍ਰੇਡ ਤੁਹਾਨੂੰ ਸਿਖਾਈਆਂ ਜਾਣਗੀਆਂ।
ਜੀ। ਪਰ ਵਕੀਲ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਇਹਦੇ 'ਚ ਸਵਾਲ ਇਹ ਵੀ ਉੱਠਦਾ ਕਿਉਂਕਿ ਲੋਕਾਂ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਲੋਕ ਲੋਕਾਂ ਦੇ ਬਿਆਨ ਤੁਹਾਡੇ ਤੋਂ ਬਿਲਕੁਲ ਉਲਟ ਨੇ। ਉਹ ਲੋਕ ਕਹਿੰਦੇ ਕਹਿੰਦੇ ਇਹ ਬਿਲਕੁਲ ਬੜਾ ਚਿੰਤਾਜਨਕ ਮਸਲਾ, ਸਾਡੀ ਸੇਫਟੀ ਸਿਕਿਉਰਿਟੀ ਦਾ ਮਸਲਾ ਹੈ।
ਜੀ
ਉਹ ਕਹਿੰਦੇ ਤੁਸੀਂ ਲੁਧਿਆਣੇ ਵਰਗੇ ਜਾਂ ਪਾਰਟਿਕੂਲਰ ਮੈਂ ਕਿਸੇ ਜਗ੍ਹਾ ਦਾ ਨਾਮ ਲਵਾਂ, ਛੋਟੇ ਤੋਂ ਛੋਟੇ ਕੰਮ ਦਾ ਚਲੋ ਜ਼ਿਕਰ ਕਰਦੇ ਹਾਂ, ਉਹ ਕਹਿੰਦੇ ਜੇ ਦਸ ਰੇਹੜੀਆਂ ਪ੍ਰਵਾਸੀ ਮਜ਼ਦੂਰਾਂ ਨੇ ਲਾਈਆਂ, ਉਹ ਕਹਿੰਦੇ ਇਹੋ ਜਿਹੇ ਹਾਲਾਤ ਬਣੇ ਹੋਏ ਨੇ ਕਿ ਜੇ ਕਹਿੰਦਾ ਅਸੀਂ ਕੰਮ ਕਰਨਾ ਵੀ ਚਾਹੁੰਦੇ ਸਾਨੂੰ ਰੇਹੜੀ ਨਹੀਂ ਲਾਉਣ ਦਿੰਦੇ, ਲਗਾਉਣ ਨਹੀਂ ਦਿੱਤੀ ਜਾਂਦੀ।
ਹਾਂਜੀ, ਨਾ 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 ਭਾਜੀ, ਕੰਪਲੇਂਟ ਕਰੋ, ਚੁਕਾ ਦਿਓ ਉਹਨੂੰ ਪੁਲਿਸ ਕੋਲੋਂ। ਆਪ ਚਪੇੜ ਮਾਰਨ ਦਾ ਅਧਿਕਾਰ ਤੇ ਤੁਹਾਡੇ ਕੋਲ ਹੈ ਨਹੀਂਗਾ।
ਜੀ। ਜੀ।
ਦੱਸੋ ਕਿੰਨੀ ਸ਼ਿਕਾਇਤਾਂ ਕਿੰਨੇ ਕੀਤੀਆਂ?
ਜੀ।
ਜੇ ਤੁਸੀਂ ਦੇਖੋ ਕੰਪੀਟੀਸ਼ਨ, ਜਿੱਥੇ ਕੰਪੀਟੀਸ਼ਨ ਆਏਗਾ, ਜਿੱਥੇ ਮਾਰਕੀਟ ਹੋਏਗੀ, ਉੱਥੇ ਕੰਮ ਜ਼ਿਆਦਾ ਚੱਲਦਾ।
ਬਿਲਕੁਲ।
ਮੰਨ ਲਓ ਇੱਕ ਉੱਥੇ ਪ੍ਰਵਾਸੀ ਬੰਦੇ ਨੇ ਉੱਥੇ ਨਿਊਡਲ ਦੀ ਰੇਹੜੀ ਲਾਈ ਹੈ, ਸਾਡਾ ਪੰਜਾਬੀ ਉਹਦੇ ਨੇੜੇ ਜਗ੍ਹਾ ਕਿਤੇ ਲਾਉਣਾ ਚਾਹੁੰਦਾ ਹੈ, ਆਪਣੀ ਮਿਊਨਿਸਪਲ ਕਾਰਪੋਰੇਸ਼ਨ ਚੋਂ ਪਰਮਿਸ਼ਨ ਲਵੇ, ਆਪਣੀ ਰੇਹੜੀ ਦੀ ਪਰਚੀ ਕਟਾਵੇ, ਉੱਥੇ ਲਾਵੇ, ਵੇਖਾਂ ਮੈਂ ਕਿਹੜਾ ਮਾਈ ਦਾ ਲਾਲ ਹੱਥ ਲਾਉਂਦਾ ਉਹਨੂੰ।
ਜੀ ਜੀ, ਓਕੇ। ਸੋ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਆ ਜਿਹੜਾ ਉਹ ਕੰਮ ਕਰਨਾ ਚਾਹੀਦਾ।
ਤੁਸੀਂ ਗਲਤ ਦੇਖੋ ਨਾ ਤੁਸੀਂ।
ਜੇ ਕੋਈ ਐਵੇਂ ਦੀ ਵਾਰਦਾਤ ਹੁੰਦੀ ਹੈ ਜਾਂ ਐਵੇਂ ਦਾ ਕੋਈ ਵਤੀਰਾ ਤੁਹਾਡੇ ਨਾਲ ਕਰਦਾ ਤਾਂ ਕਾਨੂੰਨੀ ਕਾਨੂੰਨ ਦੀ ਸਹਾਇਤਾ ਲੈਣੀ ਚਾਹੀਦੀ ਹੈ।
ਬਿਲਕੁਲ ਭਾਜੀ, ਚੱਲਣਾ ਹੀ ਕਾਨੂੰਨ, ਕਾਨੂੰਨ ਬਣਾਇਆ ਕਾਹਦੇ ਲਈ ਫਿਰ ਅਸੀਂ?
ਜੀ
ਫਿਰ ਮੈਂ ਵਕੀਲ ਆ, ਮੈਂ ਸੜਕ ਦੇ ਸੱਜੇ ਪਾਸੇ ਤੁਰਿਆ ਕਰੂੰ, ਜਿਹੜਾ ਅੱਗੋਂ ਆਏਗਾ ਉਹਨੂੰ ਟੱਕਰ ਮਾਰੂੰਗਾ, ਫਿਰ ਤੇ ਮੈਂ ਬਦਮਾਸ਼ੀ ਜਾ ਜਾਵਾਂਗਾ ਕਿਉਂਕਿ ਮੈਂ ਵਕੀਲ ਜੋ ਹਾਂ।
ਜੀ, ਜੀ।
ਪਰ ਮੈਨੂੰ ਵੀ ਸੜਕ ਦੇ ਖੱਬੇ ਹੱਥ ਤੁਰਨਾ ਪੈਂਦਾ, ਪਾਰਕਿੰਗ 'ਚ ਗੱਡੀ ਲਾਉਣੀ ਪੈਂਦੀ ਹੈ, ਬੈਲਟ ਲਾ ਕੇ ਚੱਲਣਾ ਪੈਂਦਾ। ਇਹਦਾ ਮਤਲਬ ਇਹ ਨਹੀਂ ਕਿ ਆਪਾਂ ਚਾਰ ਬੰਦੇ ਇਕੱਠੇ ਹੋ ਕੇ ਕਿਸੇ ਦਾ ਅਧਿਕਾਰ ਛੀਨਣ ਦਾ ਅਧਿਕਾਰ ਸਾਡੇ ਕੋਲ ਨਹੀਂ ਹੈਗਾ।
ਬਹੁਤ ਲੋਕ ਇਹ ਵੀ ਕਹਿੰਦੇ ਨੇ, ਜਦੋਂ ਪਿੰਡ ਵਾਲਿਆਂ ਨਾਲ ਮੁੱਧੂ ਸੰਗਤੀਆਂ ਨਾਲ ਗੱਲ ਕੀਤੀ, ਉਹ ਕਹਿੰਦੇ ਠੀਕ ਆ, ਸਾਡਾ ਪ੍ਰਵਾਸੀਆਂ ਨਾਲ ਵੱਡਾ ਰਿਸ਼ਤਾ ਰਿਹਾ, ਚਾਲੀ ਪੰਜਾਹ ਸਾਲ ਤੋਂ ਸਾਡੇ ਕੋਲ ਕੰਮ ਕਰਦੇ ਨੇ, ਮੋਟਰਾਂ ਤੇ ਵੀ ਰਹਿੰਦੇ ਰਹੇ ਨੇ। ਉਹ ਕਹਿੰਦੇ ਹੁਣ ਆਪਣੇ ਘਰ ਬਣਾ ਲਏ, ਘਰ ਪਾ ਲਏ, ਵੋਟਰ ਕਾਰਡ ਬਣਾ ਲਏ, ਆਧਾਰ ਕਾਰਡ ਬਣਾ ਲਏ।
ਭਾਜੀ ਸਰਪੰਚ ਬਣ ਗਏ, ਪਿੰਡਾਂ ਦੇ ਸਰਪੰਚ ਬਣ ਗਏ, ਤੁਹਾਨੂੰ ਚਾਰ ਕਾਉਂਸਲਰ ਗਿਣਾ ਦੇਣਾ ਲੁਧਿਆਣੇ 'ਚ, ਉਹ ਪ੍ਰਵਾਸੀ ਪੰਜਾਬੀ ਨਹੀਂ ਹੈਗੇ।
ਜੀ ਜੀ ਜੀ, ਇਹ ਵੀ ਜ਼ਿਕਰ ਇਹ ਵੀ ਜ਼ਿਕਰ ਕੀਤਾ। ਜੀ
ਤੇ ਭਾਜੀ ਫਿਰ ਮੇਰੀ ਗੱਲ ਸੁਣੋ, ਗਲਤੀ ਤਾਂ ਸਾਡੀ ਹੈ ਨਾ।
ਜੀ
ਜੇ ਮੈਂ ਆਪਣੇ ਘਰ 'ਚ ਸਾਰੇ ਕੰਮ ਕਰੂੰਗਾ ਤੇ ਬਾਹਰੋਂ ਕੋਈ ਆਏਗਾ ਹੀ ਨਹੀਂ।
ਜੀ
ਜੇ ਮੈਂ ਆਪਣੇ ਘਰ 'ਚ ਕੰਮ ਨਹੀਂ ਕਰੂੰਗਾ ਤੇ ਹਿਮਾਚਲ ਤੋਂ ਵੀ ਲੇਬਰ ਆਏਗੀ, ਜਿਨ੍ਹਾਂ ਕੋਲ ਓਪਰਚੁਨਿਟੀਜ਼ ਨਹੀਂ ਹੈਗੀਆਂ, ਬਿਹਾਰ ਤੋਂ ਵੀ ਆਏਗੀ, ਬੰਗਾਲ ਤੋਂ ਵੀ ਆਏਗੀ, ਇੱਥੋਂ ਤੱਕ ਤੇ ਰੋਹਿੰਗੀਆ ਮੁਸਲਮਾਨ ਪਹੁੰਚੇ ਹੋਏ ਨੇ ਸ਼ਿਮਲੇ ਤੱਕ।
ਜੀ। ਨਹੀਂ, ਹਵਾਲਾ ਉਹਨਾਂ ਨੂੰ ਵੱਲੋਂ ਇਹ ਵੀ ਦਿੱਤਾ ਗਿਆ, ਉਹ ਕਹਿੰਦੇ ਹਿਮਾਚਲ 'ਚ ਜਾਓ ਤੁਸੀਂ ਜਗ੍ਹਾ ਨਹੀਂ ਖਰੀਦ ਸਕਦੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੂਬੇ 'ਚ ਜਾਓ ਤੁਸੀਂ ਇੱਕ ਇੰਚ ਜਗ੍ਹਾ ਨਹੀਂ ਖਰੀਦ ਸਕਦੇ। ਕਹਿੰਦਾ ਪੰਜਾਬ ਇਹ ਕਿਉਂ?
ਤੇ ਭਾਜੀ ਜਿਹੜਾ ਉਹਨਾਂ ਨੇ ਆਰਟੀਕਲ ਤਿੰਨ ਸੌ ਸੱਤਰ ਉੱਥੇ ਲਵਾਇਆ, ਇੱਥੇ ਲਵਾ ਦਿੰਦੇ ਆ।
ਓਕੇ ਜੀ, ਫਿਰ ਆਰਟੀਕਲ ਤਿੰਨ ਸੌ ਸੱਤਰ ਨਾਲ ਮੱਲਣ ਸਾਹਿਬ ਹੱਲ ਹੋ ਜਾਊਗਾ ਪੰਜਾਬ ਦਾ?
ਹਾਂ ਬਿਲਕੁਲ, ਕਰੋ ਸਾਰੇ ਪੰਜਾਬੀ ਤਿਆਰੀ, ਮੈਂ ਤਿਆਰ ਹਾਂ। ਹਾਂਜੀ
ਆਰਟੀਕਲ ਤਿੰਨ ਸੌ ਸੱਤਰ ਨਾਲ ਹੱਲ ਹੋ ਜਾਊਗਾ ਪੰਜਾਬ ਦਾ?
ਭਾਜੀ, ਹੱਲ ਨਹੀਂ ਹੁੰਦਾ।
ਜੀ
ਦੇਖੋ ਮੇਰੀ ਗੱਲ ਸੁਣੋ, ਜੇ ਤੁਸੀਂ ਇਦਾਂ ਦੀ ਗੱਲ ਕਰਦੇ ਹੋ ਤਾਂ ਨੜਿਨਵੇਂ ਸਾਲਾਂ ਪਟੇ ਦੇ ਕਈ ਪੰਜਾਬੀ ਹਿਮਾਚਲ 'ਚ, ਕਈ ਪੰਜਾਬੀ ਜੰਮੂ ਕਸ਼ਮੀਰ 'ਚ ਪਹਿਲਾਂ, ਹੁਣ ਤੇ ਚਲੋ ਉੱਥੇ ਹਟ ਗਈ ਹੈ।
ਜੀ, ਜੀ
ਕਈ ਪੰਜਾਬੀਆਂ ਨੇ ਜਾਂ ਕਈ ਪ੍ਰਵਾਸੀਆਂ ਨੇ ਉਹਨਾਂ ਸ਼ਹਿਰਾਂ 'ਚ ਜਾ ਕੇ ਜ਼ਮੀਨ ਖਰੀਦੀ ਹੋਈ ਹੈ ਨੜਿਨਵੇਂ ਸਾਲੀ ਪੱਟੇ ਤੇ, ਲੀਜ਼ ਤੇ ਲਈਆਂ ਹੋਈਆਂ ਥਾਵਾਂ।
ਜੀ।
ਜਿਹੜੇ ਬੰਦੇ ਨੇ ਕੰਮ ਕਰਨਾ ਹੈ ਉਹਦੇ ਅੱਗੇ ਕੋਈ ਬਹਾਨਾ ਨਹੀਂ, ਜਿਨ੍ਹਾਂ ਨੇ ਨਹੀਂ ਕਰਨਾ ਉਹਨਾਂ ਨੇ ਢੁੱਚੜ ਹੀ ਡਾਹਣੀ ਹੈ ਤੇ ਉਹਨਾਂ ਲਈ ਬਹਾਨੇ ਹੀ ਬਹਾਨੇ ਨੇ। ਇਹ ਤੇ ਗੱਲਾਂ
Punjab ਸਰਕਾਰ ਦਾ ਕੀ ਰੋਲ ਦੇਖਦੇ ਹੋ ਮੱਲਣ ਸਾਹਿਬ ਤੁਸੀਂ ਇਸ ਦੇ ਵਿੱਚ? ਕਿਉਂਕਿ ਜਵਾਬ ਮੰਗਿਆ ਗਿਆ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਤੋਂ, ਕਹਿੰਦੇ ਚੁੱਪੀ ਸਾਧੀ ਹੋਈ ਸੀ, ਇਹ ਮਸਲਾ ਹੋਇਆ, ਪਿੰਡ ਦੀ ਪੰਚਾਇਤ ਵੱਲੋਂ ਇਹ ਅਲਟੀਮੇਟਮ ਦਿੱਤਾ ਗਿਆ, ਤਾਂ ਇਹਦੇ ਵਿੱਚ ਪੰਜਾਬ ਸਰਕਾਰ ਦਾ ਕੀ ਰੋਲ ਹੋ ਸਕਦਾ? ਹਾਲਾਂਕਿ ਚਲੋ ਇੱਕ ਪੋਲਿਟਿਕਸ ਦੇ ਆਪਾਂ ਇਸ ਤੋਂ ਬਾਅਦ ਗੱਲ ਕਰਾਂਗੇ, ਪਰ ਤੁਸੀਂ ਇਹਦੇ ਦੱਸੋ ਵੀ ਪੰਜਾਬ ਸਰਕਾਰ ਦਾ ਕੀ ਰੋਲ ਹੋ ਸਕਦਾ?
ਸਰ Punjab ਸਰਕਾਰ ਤੇ ਸੰਵਿਧਾਨਿਕ ਗੱਲ ਹੀ ਕਰ ਪਾਏਗੀ ਕਿਉਂਕਿ ਸਰਕਾਰ ਹੈ, ਔਰ ਜਿਹੜਾ ਮਤਾ ਪਾਸ ਹੋਇਆ ਚਾਰ ਸੌ ਬੰਦਿਆਂ ਨੇ ਸਾਈਨ ਕੀਤੇ ਹੈ ਤੇ ਉਹਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਕਿਉਂਕਿ ਗੈਰ ਦੇਖੋ ਇਦਾਂ ਨਹੀਂ, ਇਹਦਾ ਮਤਲਬ ਇਹ ਹੋ ਗਿਆ ਭਾਜੀ ਤੁਸੀਂ ਵੀਹ ਪੱਚੀ ਮੀਡੀਆ ਵਾਲੇ ਮੈਨੂੰ ਜਾਣਦੇ ਹੋ ਤੇ ਪੰਜਾਹ ਹਜ਼ਾਰ ਵਕੀਲ, ਲੱਖ ਵਕੀਲ ਚੋਂ ਮੈਨੂੰ ਦਸ ਹਜ਼ਾਰ ਵਕੀਲ ਜਾਣਦਾ ਹੈ, ਤੇ ਸਾਰਿਆਂ ਨੇ ਮਤਾ ਪਾ ਦਿੱਤਾ ਕਿ ਮੱਲਨ ਸਾਹਿਬ ਭਗਵੰਤ ਮਾਨ ਨੂੰ ਗੋਲੀ ਮਾਰ ਦੇਣ, ਤੇ ਤੁਸੀਂ ਮੈਨੂੰ ਸਜ਼ਾ ਨਹੀਂ ਹੋਣ ਦਿਓਗੇ।
ਜੀ। ਓਕੇ। ਜੀ ਜੀ।
ਏਦਾਂ ਹੁੰਦਾ, ਪੋਸੀਬਲ ਹੈ?
ਨਹੀਂ, ਇਹ ਤਾਂ ਪੋਸੀਬਲ ਨਹੀਂ ਹੈ ਜੀ। ਜੀ
ਤੇ ਫੇਰ ਤੁਸੀਂ ਸਾਰੇ, ਮੈਂ ਕਿਹਾ ਛੇ ਸੌ ਬੰਦਾ ਜਾਣਦਾ ਮੈਨੂੰ ਮੀਡੀਆ 'ਚ, ਤੇ ਦਸ ਹਜ਼ਾਰ ਵਕੀਲ ਮੇਰੇ ਨਾਲ ਤੁਰਨ ਨੂੰ ਤਿਆਰ ਬੈਠਾ ਹੈ, ਤੇ ਕਿਸੇ ਇੱਕ ਬੰਦੇ ਨੂੰ ਗੋਲੀ ਮਾਰਨ ਦਾ ਅਧਿਕਾਰ ਤੁਹਾਡੇ ਕਿਸੇ ਕੋਲ ਵੀ ਹੈਗਾ?
ਜੀ ਜੀ।
ਨਹੀਂ ਹੈਗਾ।
ਨਹੀਂ ਹੈਗਾ।
ਇਸੇ ਤਰ੍ਹਾਂ ਗੈਰ ਸੰਵਿਧਾਨਿਕ ਕੰਮ ਕਰਨ ਦਾ ਅਧਿਕਾਰ ਤੁਹਾਨੂੰ ਕੋਈ ਦਿੰਦਾ ਹੈ?
ਜੀ
ਜਿੱਦਾਂ ਮਰਜ਼ੀ, ਮੈਂ ਕਹਿੰਦਾ ਪੂਰਾ ਕੰਟਰੀ ਇੱਕ ਪਾਸੇ ਹੋ ਜਾਏ, ਗੈਰ ਸੰਵਿਧਾਨਿਕ ਕੰਮ ਕਰਨ ਦਾ ਅਧਿਕਾਰ ਤੁਹਾਨੂੰ ਨਹੀਂ ਮਿਲ ਸਕਦਾ।
ਜੀ।
ਔਰ
ਤੇ ਵਕੀਲ ਸਾਹਿਬ, ਇਹ ਤੇ ਵੀ ਮੈਂ ਤੁਹਾਡੀ ਰਾਏ ਜ਼ਰੂਰ ਲੈਣੀ ਚਾਹੂੰਗਾ, ਕੀ ਐਕਚੁਅਲ ਦੇ ਵਿੱਚ ਵੱਧ ਰਹੀ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ Punjab ਦੇ ਵਿੱਚ ਪੰਜਾਬੀਆਂ ਲਈ ਵੱਡੀ ਸਮੱਸਿਆ ਹੈ ਜਾਂ ਨਹੀਂ ਹੈ?
ਭਾਜੀ, ਮੈਂ ਅਗਲਾ ਸਵਾਲ ਪੁੱਛਦਾ ਕਿ ਸਾਰੇ ਪੰਜਾਬੀ ਕੈਨੇਡਾ ਜਾ ਕੇ ਐਮਪੀ ਤੱਕ ਬਣ ਗਏ, ਕਿਆ ਕੈਨੇਡਾ ਵਿੱਚ ਪੰਜਾਬੀ ਜ਼ਿਆਦਾ ਪਹੁੰਚਣ ਨਾਲ ਕੈਨੇਡਾ ਦੇ ਲੋਕਾਂ ਨੂੰ ਪਰੇਸ਼ਾਨੀ ਹੈ ਕਿ ਨਹੀਂ ਹੈ?
ਜੀ ਵਕੀਲ ਸਾਹਿਬ, ਇਹ ਰਿਲੇਟ ਕੀਤਾ ਜਾ ਸਕਦਾ ਇਸ ਚੀਜ਼ ਨੂੰ? ਕਿਉਂਕਿ ਪੈਂਤੀ ਲੱਖ ਰੁਪਇਆ ਲਾ ਕੇ ਜਾਣਾ, ਤੁਸੀਂ ਇੱਥੋਂ ਪ੍ਰੋਸੀਜਰ ਦੇ ਤਹਿਤ ਜਾਣਾ, ਟਰਮਸ ਐਂਡ ਕੰਡੀਸ਼ਨਸ ਦੇ ਤਹਿਤ ਜਾਣਾ, ਤੇ ਉੱਥੋਂ ਤੁਸੀਂ ਦੋ ਸੌ ਦੀ ਟਿਕਟ ਲੈਣੀ ਹੈ।
ਬਿਲਕੁਲ ਵੇਟ ਕਰ ਰਹੇ। ਅਗਲੇ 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 ਕਹਿੰਦੇ ਤੇ ਭਾਜੀ, ਇਹ ਵੀ ਟਰਮਸ ਐਂਡ ਕੰਡੀਸ਼ਨ ਤੇ ਸੰਵਿਧਾਨਿਕ ਰਾਈਟ ਨਾਲ ਹੀ ਆ ਰਿਹਾ ਬੰਦਾ, ਉਹ ਤੁਹਾਡੇ ਕਰਕੇ ਘੁਸਪੈਠ ਥੋੜੀ ਕਰ ਰਿਹਾ।
ਨਹੀਂ, ਪਰ ਇਹ ਨਹੀਂ ਨਾ ਪਤਾ ਜੀ ਵੀ ਉਹਦੇ ਕੋਲ ਕਿਹੜੇ ਡਾਕੂਮੈਂਟ ਹੈਗੇ ਨੇ, ਕਿਹੜੇ ਨਹੀਂ ਹੈਗੇ।
ਨਹੀਂ ਮੇਰੇ
ਹੁਣ ਬਹੁਤ ਇੱਥੇ ਅਪਰਾਧਿਕ ਕਿਸਮ ਦੇ ਬੰਦੇ ਵੀ ਇੱਥੇ, ਤੁਸੀਂ, ਮੈਂ ਲੱਖਾ ਸਿੰਘ ਸਿਧਾਣਾ ਦਾ ਇੱਥੇ ਹਵਾਲਾ ਦਊਂਗਾ, ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਮੁਕਤਸਰ ਦੇ ਵਿੱਚ ਇੱਕ ਸੋਲਾਂ ਸਾਲਾਂ ਦੀ ਕੁੜੀ ਇੱਕ ਪ੍ਰਵਾਸੀ ਮਜ਼ਦੂਰ ਦੇ ਨਾਲ ਭੱਜ ਗਈ, ਉਹ ਅੱਜ ਤੱਕ ਕੁੜੀ ਦਾ ਨਹੀਂ ਪਤਾ ਲੱਗਿਆ ਕਿੱਥੇ ਗਈ ਹੈ।
ਭਾਜੀ, ਉਹ ਤਾਂ ਸਾਡੀ Punjab ਪੁਲਿਸ ਦੀ ਨਾਕਾਮਯਾਬੀ ਹੈ ਜਿਹੜੀ ਨਹੀਂ ਲੱਭ ਸਕੀ।
ਜੀ ਜੀ
ਮੇਰੀ ਗੱਲ ਸੁਣੋ, ਜਿੱਥੇ ਕਹਿੰਦੇ ਨਾ ਭੀੜ ਆਏਗੀ ਉੱਥੇ ਅਰਦਾਸਾਂ ਵੀ ਹੋਣਗੀਆਂ, ਰੱਬ ਨੂੰ ਵੀ ਯਾਦ ਕੀਤਾ ਜਾਏਗਾ ਤੇ ਜੇਬ ਕਤਰੇ ਵੀ ਉਸੇ ਭੀੜ 'ਚ ਹੁੰਦੇ ਨੇ।
ਜੀ, ਬਿਲਕੁਲ।
ਇਹਨਾਂ ਚੀਜ਼ਾਂ ਨੂੰ, ਇਹ ਸਿਸਟਮ ਮੇਡ ਚੀਜ਼ਾਂ ਨੇ, ਇਹਨਾਂ ਨੂੰ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੈ। ਡੈਫੀਨੇਟਲੀ ਸਾਡੀ Punjab ਪੁਲਿਸ ਕੋਲ, ਸਾਡੀਆਂ ਜਿਹੜੀਆਂ ਡਿਊਟੀ ਫੋਰਸਿਸ ਏਜੰਸੀਜ਼ ਨੇ, ਉਹਨਾਂ ਕੋਲ ਉਹਨਾਂ ਦੀ ਡਿਊਟੀ ਹੈ ਪ੍ਰੀਵੈਂਟਿਵ ਲਾਅ ਤੇ ਕੰਮ ਕਰਨ ਤੇ।
ਜੀ।
ਇੱਕ ਵੀ ਸਾਡੀ ਫੋਰਸ ਪ੍ਰੀਵੈਂਟਿਵ ਲਾਅ ਤੇ ਕੰਮ ਨਹੀਂ ਕਰ ਰਹੀ, ਉਹ ਕਿਊਰੇਟਿਵ ਤੇ ਕਰ ਰਹੀ ਹੈ ਕਿ ਆਪਾਂ ਜੇ ਕਤਲ ਹੋ ਗਿਆ ਉਸ ਤੋਂ ਬਾਅਦ ਉੱਥੇ ਲਕੀਰ ਪਿੱਟਣ ਜਾਂਦੇ ਆ।
ਜੀ। ਜੀ। ਜੀ।
ਪ੍ਰੀਵੈਂਸ਼ਨ 'ਚ ਕੋਈ ਕੰਮ ਨਹੀਂ ਕਰ ਰਿਹਾ। ਤੇ ਸੰਵਿਧਾਨ ਦੀ ਧਾਰਾ ਮੁਤਾਬਕ ਇਹ ਜੇ ਤੁਸੀਂ ਕਹਿੰਦੇ ਹੋ ਨਾ Punjab ਪ੍ਰਵਾਸੀਆਂ ਨੂੰ ਰੋਕਣਾ ਹੈ, ਮੈਂ ਇੱਕ ਕਮਿਊਨਿਟੀ ਦੀ ਗੱਲ ਕਰਦਾ ਵੀ ਇੱਕ ਪਿੰਡ ਵਿੱਚ ਸਬਜ਼ੀ ਵਾਲੇ ਦੀ ਲੋੜ ਹੈ, ਇੱਕ ਪਿੰਡ ਵਿੱਚ ਪੇਂਟਰ ਦੀ ਵੀ ਲੋੜ ਹੈ, ਇੱਕ ਪਿੰਡ 'ਚ ਟਾਇਲਟ ਸਾਫ਼ ਕਰਨ ਵਾਲੇ ਦੀ ਵੀ ਲੋੜ ਹੈ, ਇੱਕ ਪਿੰਡ 'ਚ ਵਕੀਲ ਦੀ ਵੀ ਲੋੜ ਹੈ।
ਜੀ, ਜੀ।
ਮੰਨ ਲਓ ਤੁਸੀਂ ਤੇ ਤੁਸੀਂ ਪੰਜਾਬੀ ਆਪਣੇ ਇੰਨੇ ਕੁ ਕੈਪੇਬਲ ਕਰ ਦੋ ਕਿ ਹਰ ਪੂਰਤੀ ਨੂੰ ਕਰ ਦੇਣ, ਤੇ ਬਾਹਰੋਂ ਕੋਈ ਆਏਗਾ ਹੀ ਨਹੀਂ।
ਓਕੇ।
ਤੁਸੀਂ ਏਦਾਂ ਨਹੀਂ ਰੋਕ ਸਕਦੇ, ਤੁਸੀਂ ਥਰੂ ਕੰਪੀਟੀਟਿਵ ਤਰੀਕੇ ਨਾਲ ਰੋਕ ਸਕਦੇ ਹੋ।
ਜੀ ਜੀ।
ਪ੍ਰਵਾਸੀ ਮਜ਼ਦੂਰ ਆਉਂਦਾ ਹੈ, ਉਹ ਘੱਟੋ ਘੱਟ ਘੱਟ ਪੰਜ ਸੌ ਸਕੁਅਰ ਫੁੱਟ ਏਰੀਏ ਦਾ ਕੰਮ ਕਰਦਾ ਹੈ।
ਜੀ।
ਮੰਨ ਲਓ ਜਿਹੜਾ ਰਾਜ ਮਿਸਤਰੀ ਆਉਂਦਾ ਹੈ, ਸਾਡਾ ਪੰਜਾਬੀ ਇੱਕ ਘੰਟੇ ਦੀ ਲੰਚ ਬ੍ਰੇਕ ਦੀ ਥਾਂ ਤੇ ਡੇਢ ਘੰਟਾ ਲੰਚ ਬ੍ਰੇਕ ਕਰਦਾ, ਫਿਰ ਦੋ ਵਾਰੀ ਚਾਹ ਪੀਣ ਲਈ ਬਹਿ ਜਾਂਦਾ, ਫਿਰ ਹੋਰ ਨਖਰੇ ਕਰਨ ਬਹਿ ਜਾਂਦਾ, ਤੇ ਕੰਮ ਫਿਰ ਉਹ ਦੋ ਸੌ ਸਕੁਅਰ ਫੁੱਟ ਤੋਂ ਵੱਧ ਨਹੀਂ ਕਰਦਾ।
ਹਾਂਜੀ। ਜੀ
ਤੁਸੀਂ ਆਪਣੇ ਘਰ ਮਜ਼ਦੂਰ ਲਾਓਗੇ ਤੇ ਕਿਹੜਾ ਲਾਓਗੇ, ਦੱਸੋ ਜਰਾ।
ਜੀ। ਸੋ ਇਹ ਤਾਂ ਆਬਵੀਅਸ ਆਬਵੀਅਸਲੀ ਗੱਲ ਹੈ, ਨੈਚੁਰਲ ਜੀ ਗੱਲ ਆ ਵੀ ਜਿਹੜਾ ਬੰਦਾ ਵੱਧ ਕੰਮ ਕਰ ਰਿਹਾ ਜਾਂ ਪੈਸੇ ਘੱਟ ਰਹਿ ਰਿਹਾ ਉਹ ਲਾਵਾਂਗੇ ਆਪਾਂ।
ਇਹ
ਪਰ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ, ਉਹ ਕਹਿੰਦੇ ਮਰਦਾ ਬੰਦਾ ਕੀ ਨਹੀਂ ਕਰਦਾ।
ਸਾਡੇ
ਉਹ ਕਹਿੰਦੇ ਜੇ ਭਾਈ ਪੰਜਾਬੀਆਂ ਤੇ ਇਹੋ ਜਿਹੀ ਬਿਪਤਾ ਪਊਗੀ, ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਹੋਊਗੀ ਤਾਂ ਕੰਮ ਕਰਨਗੇ। ਕਹਿੰਦੇ ਤੁਸੀਂ ਕੰਮ ਦਿਓ, ਆਪਣੇ ਬੰਦੇ ਨੂੰ ਦਿਓ, ਚਾਹੇ ਸੌ ਰੁਪਈਆ ਵੱਧ ਦਿਓ।
ਮੈਂ ਕਿਹਾ ਅਸੀਂ ਵੱਧ ਵੀ ਦੇਣ ਨੂੰ ਤਿਆਰ ਆ, ਕੋਈ ਆਵੇ ਤੇ ਸਹੀ ਲੈਣ।
ਜੀ।
ਮੈਂ ਕੀ ਕਹਿੰਦਾ, ਮੈਂ ਗੱਡੀ ਧੋਣ ਵਾਲਾ ਮੁੰਡਾ ਲੱਭ ਲੱਭ ਮਰ ਗਿਆ, ਮੈਨੂੰ ਨੇਪਾਲੀ ਲੱਭਾ।
ਓਕੇ।
ਹੁਣ ਮੈਂ ਆਪਣੀ ਹੁਣ ਵਕੀਲ ਸਾਹਿਬ ਮੈਲੀ ਗੱਡੀ ਤੇ ਜਾਣੋ ਰਹੇ, ਮੇਰੇ ਦਬਕੇ ਵੀ ਸਹਿੰਦਾ, ਮੇਰੀਆਂ ਗੱਡੀਆਂ ਵੀ ਧੋਂਦਾ।
ਬਿਲਕੁਲ ਜੀ। ਜੀ
ਮੈਂ ਪਿਆਰ ਨਾਲ ਉਹਨੂੰ ਚਾਹ ਵੀ ਪਿਆਉਣਾ, ਉਹਨੂੰ ਕੋਈ ਕੰਮ ਪੈਂਦਾ ਮੈਂ ਉਹਦਾ ਕੰਮ ਵੀ ਕਰਦਾ।
ਜੀ। ਇਹਦੇ ਪਿੱਛੇ ਵਕੀਲ ਸਾਹਿਬ, ਇਹਦੇ ਪਿੱਛੇ ਕੋਈ ਪੋਲੀਟੀਕਲ ਕੋਜੀ ਰਾਜਨੀਤੀ ਤਾਂ ਨਹੀਂ ਹੈਗੀ? ਕਿਉਂਕਿ ਵੋਟਾਂ ਦੀ ਰਾਜਨੀਤੀ ਹੈ, ਡੈਮੋਕ੍ਰੇਸੀ ਹੈ, ਤੇ ਕਿਉਂਕਿ ਕਈ ਲੋਕਾਂ ਵੱਲੋਂ ਇਹ ਵੀ ਗੱਲ ਆਖੀ ਜਾਂਦੀ ਹੈ, ਉਹ ਕਹਿੰਦੇ ਮਤਲਬ ਆਪਣਾ ਇੱਕ ਵੋਟ ਬੈਂਕ, ਇੱਕ ਕੈਡਰ ਕ੍ਰੀਏਟ ਕਰਨ ਦੇ ਲਈ ਵੀ ਇਹ ਇੱਕ ਪਾਲਿਸੀ ਦੇ ਤਹਿਤ ਇੱਕ ਕਰੀ ਜਾਂਦੀ ਹੈ ਇਹ ਚੀਜ਼।
ਭਾਜੀ ਮੇਰੀ ਗੱਲ ਦਾ ਜਵਾਬ ਦਿਓ, ਜਦੋਂ ਇੱਕ ਕਿਸਮ ਦੀ ਲੋਕ ਇੱਕ ਸ਼ਹਿਰ 'ਚ ਆ ਕੇ ਵੱਸ ਗਏ, ਉਹਨਾਂ ਕੋਲ ਉੱਥੋਂ ਦਾ ਆਧਾਰ ਕਾਰਡ ਨਹੀਂ ਹੈ, ਉਹਨਾਂ ਕੋਲ ਉੱਥੋਂ ਦਾ ਕੋਈ ਰਾਸ਼ਨ ਕਾਰਡ ਨਹੀਂ ਹੈ, ਤੇ ਜਦੋਂ ਉਹ ਉੱਥੇ ਰਹਿ ਰਿਹਾ, ਜਦੋਂ ਤੋਂ ਰਹਿ ਰਿਹਾ, ਉਹਦੇ ਕੋਲ ਰਾਈਟ ਹੋ ਜਾਂਦਾ ਨਾ ਵੀ ਉੱਥੋਂ ਦੀ ਕੋਈ ਨਾਗਰਿਕਤਾ, ਉੱਥੋਂ ਦਾ ਕੋਈ ਪਛਾਣ ਪੱਤਰ ਬਣਾ ਸਕੇ।
ਜੀ ਜੀ ਜੀ, ਜੀ ਜੀ
ਤੇ ਜੇ ਲਾਅ 'ਚ ਉਹਦੀ ਪਰਮਿਸ਼ਨ ਹੈ, ਹੁਣ ਉਸ ਇਲਾਕੇ ਦਾ ਜਿਹੜਾ ਕਾਉਂਸਲਰ ਹੈ ਉਹ ਆਇਡੈਂਟੀਫਾਈ ਕਰਦਾ, ਉਹ ਅਗਲੇ ਬੰਦੇ ਕੋਲ ਆਇਡੈਂਟੀਫਾਈ ਕਰਾਂਦਾ ਕਿ ਠੀਕ ਹੈ ਵੀ ਸੁਨੀਲ ਕੁਮਾਰ ਬਿਹਾਰੀ ਹੈ ਤੇ ਉੱਥੋਂ ਆਇਆ, ਹੁਣ ਪਰ ਇੱਥੇ ਪਿਛਲੀ ਇੰਨੀ ਦੇਰ ਤੋਂ ਰਹਿ ਰਿਹਾ, ਹੁਣ ਜਦੋਂ ਵੋਟਾਂ 'ਚ ਇਹਦਾ ਨਾਂ ਪੈਣਾ ਚਾਹੀਦਾ, ਪਿਛਲੀ ਵੋਟ ਕਟਾ ਲਿਆ ਤੇ ਨਵੀਂ ਬਣਵਾ ਲੈ, ਕਿੱਥੇ ਲਾਓ ਹੈ।
ਜੀ
ਸਾਡੇ ਅਸੀਂ ਵਿਆਹ ਕਰਾਉਂਦੇ ਆ, ਸਾਡੀ ਵਾਈਫ ਮੰਨ ਲਓ ਦਿੱਲੀ ਦੀ ਹੈ, ਦਿੱਲੀੋਂ ਵਿਆਹ ਕਰਾ ਕੇ Punjab 'ਚ ਆ ਗਈ ਅੰਮ੍ਰਿਤਸਰ, ਉਹਨੇ ਆ ਕੇ Punjab ਦਾ ਹੁਣ ਕੀ ਗੱਲ ਉਹਦਾ ਵੋਟਰ ਕਾਰਡ ਨਹੀਂ ਬਣੂਗਾ, ਉਹਦਾ ਆਧਾਰ ਕਾਰਡ ਨਹੀਂ ਬਣੂਗਾ?
ਜੀ ਜੀ, ਹਾਂਜੀ, ਬਿਲਕੁਲ ਬਿਲਕੁਲ ਬਣੂਗਾ ਜੀ।
ਵਿਆਹ ਇੱਕ ਪ੍ਰੂਫ ਹੋ ਗਿਆ। ਪਰ ਜੇ ਉਸ ਤੋਂ ਬਗੈਰ ਵੀ ਆ ਕੇ ਉੱਥੇ ਰਹਿਣ ਲੱਗ ਪਏ ਅੰਮ੍ਰਿਤਸਰ 'ਚ, ਕਿਆ ਉਹਦਾ ਅਧਿਕਾਰ ਨਹੀਂ ਰਹੇਗਾ? ਮੈਂ ਅੰਮ੍ਰਿਤਸਰ ਤੋਂ ਮੂਵ ਹੋ ਕੇ ਚੰਡੀਗੜ੍ਹ ਆਇਆ, ਹੁਣ ਸੁਨੀਲ ਮੱਲਨ ਦਾ ਕਿਆ ਵੋਟਰ ਕਾਰਡ ਚੰਡੀਗੜ੍ਹ 'ਚ ਨਹੀਂ ਬਣੂਗਾ?
ਜੀ,
ਫਿਰ ਉਹਦੇ ਤੇ ਵੀ ਬੈਨ ਲਾ ਦਿਓ।
ਬਿਲਕੁਲ ਬਣੂਗਾ
ਜਿਹੜਾ ਮੇਰਾ ਸੰਵਿਧਾਨਿਕ ਰਾਈਟ ਹੈ ਉਹ ਤੇ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਕਿ ਮੇਰੇ ਕੋਲ ਖੋਹ ਲਵੇ, ਉਹ ਤੇ ਕਿਸੇ ਕਿਸੇ ਕੋਰਟ ਕੋਲ ਵੀ ਪਾਵਰ ਨਹੀਂ ਮੈਨੂੰ ਰੋਕ ਸਕੇ, ਕਿਉਂਕਿ ਕੋਰਟ ਨੇ
ਜੀ। ਨਹੀਂ, ਪਿੰਡ ਵਾਲੇ ਪਿੰਡ ਵਾਲੇ ਇਹ ਵੀ ਕਹਿੰਦੇ ਨੇ, ਉਹ ਕਹਿੰਦੇ ਠੀਕ ਹੈ ਰਹੋ ਵੀ ਹੁਣ ਪ੍ਰਾਪਰਟੀਆਂ ਖਰੀਦ ਲਈਆਂ ਜਾਂ ਆਧਾਰ ਕਾਰਡ, ਵੋਟਰ ਕਾਰਡ ਇਹ ਨਹੀਂ ਬਣਨਾ ਚਾਹੀਦਾ, ਤੇ ਸਰਕਾਰ ਨੂੰ ਇਹਦੇ ਉੱਪਰ ਐਕਸ਼ਨ ਲੈਣਾ ਚਾਹੀਦਾ ਵੀ ਕਿੰਨੇ ਬੰਦੇ ਆਉਣੇ ਚਾਹੀਦੇ ਨੇ, ਕਿੰਨੀ ਗਿਣਤੀ ਆਉਣੀ ਚਾਹੀਦੀ ਹੈ।
ਕਿਉਂ ਨਹੀਂ ਬਣਨਾ ਚਾਹੀਦਾ?
ਇਹ ਸਾਰੀਆਂ ਚੀਜ਼ਾਂ ਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਇਹ ਸਰਕਾਰਾਂ ਦੀ ਵਿਚਾਰਨ ਵਾਲੀ ਗੱਲ ਹੈ।
ਨਹੀਂ ਸਰ, ਨਹੀਂ, ਇਹ ਇਲੀਗਲ, ਇਹ ਗਲਤ ਔਰ ਇਲੀਗਲ ਪੁਆਇੰਟ ਹੈ। ਜਿੱਥੇ ਸ਼ਹਿਦ ਹੋਏਗਾ ਉੱਥੇ ਮੱਖੀਆਂ ਆਉਣਗੀਆਂ, ਉੱਥੇ ਮਖਿਆਲ ਵੀ ਆਏਗਾ।
ਜੀ
ਤੇ ਉੱਥੇ ਹਰ ਤਰ੍ਹਾਂ ਦਾ ਜੀਵ ਜੰਤੂ ਪਹੁੰਚੇਗਾ ਜਿੱਥੇ ਉਹਨੂੰ ਰਾਸ਼ਨ ਮਿਲੇਗਾ।
ਜੀ।
ਸ਼ੇਰ ਸ਼ਿਕਾਰ ਕਰਕੇ ਚਲਾ ਜਾਂਦਾ ਤੇ ਉੱਥੇ ਜਿਹੜਾ ਬਚਿਆ ਮਾਂਸ ਖਾਣ ਲਈ ਇੱਲਾਂ ਤੱਕ ਪਹੁੰਚ ਜਾਂਦੀਆਂ ਨੇ।
ਜੀ।
ਇਹ ਕੁਦਰਤ ਦੇ ਨਿਯਮ ਨੇ।
ਓਕੇ।
ਹੁਣ ਮੰਨ ਲਓ ਜੇ ਕਾਰੋਬਾਰ ਦਾ ਹੱਬ, ਜਿਵੇਂ ਸਾਈਕਲ ਮਾਰਕੀਟ ਦੀ, ਆਟੋ ਪਾਰਟ ਦੀ ਗੱਲ ਕਰਾਂ ਤੇ ਲੁਧਿਆਣਾ ਹੈ।
ਹਾਂਜੀ।
ਫੈਕਟਰੀ, ਹਰ ਫੈਕਟਰੀ ਦੇ ਬਾਹਰ ਬੋਰਡ ਲੱਗਾ ਕਿ ਚਾਰ ਬੰਦੇ ਚਾਹੀਦੇ ਆ।
ਜੀ।
ਜਾਓ ਪੰਜਾਬੀਆਂ ਨੂੰ ਕਹੋ ਕਿਸੇ ਇੱਕ ਫੈਕਟਰੀ ਏਰੀਆ 'ਚ ਚੱਕਰ ਮਾਰੋ, ਜਾ ਕੇ ਮਿਹਨਤ ਕਰੋ,
ਸੋ ਸੋ ਮਨਨ ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਹੈ ਵੀ ਪੰਜਾਬੀਆਂ ਦਾ ਹੱਡੀ ਹਰਾਮ ਹੋ ਗਿਆ ਹੁਣ, ਹੁਣ ਪੰਜਾਬੀ ਕੰਮ ਕਰਕੇ ਰਾਜੀ ਨਹੀਂ ਹੈਗੇ।
ਇੱਕ ਵੀ ਜਾ ਕੇ ਨੌਕਰੀ ਲੈ ਜਾ, ਮੇਰਾ ਨਾਮ ਉਟਾ ਦਿਓ। ਕਈ ਕਰ ਰਹੇ ਨੇ, ਮਿਹਨਤ ਕਰਕੇ ਰਾਜੀ ਨਹੀਂ ਭਾਜੀ।
ਜੀ।
ਮੈਂ ਬੜੀ ਵਾਰੀ ਕਹਿ ਚੁੱਕਾ ਕਿ ਪਹਿਲਾ ਪੰਜਾਬ ਸਾਡਾ ਉਗਰਵਾਦ ਖਾ ਗਿਆ, ਠੀਕ ਹੈ ਜੀ।
ਜੀ।
ਦੇਖੋ, ਪੰਜਾਬੀਆਂ ਨਾਲੋਂ ਮਿਹਨਤੀ ਕੌਮ ਕੋਈ ਨਹੀਂ, ਜਿਨ੍ਹਾਂ ਨੇ ਕੈਨੇਡਾ ਜਾ ਕੇ ਬਰਫਾਂ 'ਚ ਵੀ ਆਲੂ ਉਗਾ ਲਏ ਨੇ।
ਬਿਲਕੁਲ।
ਔਰ ਇਹੋ ਜਿਹੀ ਕੌਮ ਵੀ ਸਾਡੇ 'ਚ ਪੈ ਗਈ ਹੈ ਜਿਹੜੀ ਕੰਮ ਕਰਕੇ ਰਾਜੀ ਨਹੀਂ।
ਜੀ।
ਔਰ ਪਹਿਲਾ ਜਿਹੜਾ ਪੰਜਾਬ ਸੀ ਉਹਨੇ ਉਗਰਵਾਦ ਨੇ ਖਾ ਲਿਆ।
ਜੀ।
ਦੂਜਾ ਪੰਜਾਬ ਜਿਹੜੇ ਇਮੀਗ੍ਰੇਸ਼ਨ ਵਾਲੇ ਨੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ, ਉਹਨਾਂ ਨੇ ਖਾ ਲਿਆ।
ਮੈਂ ਤੁਸੀਂ ਤੁਸੀਂ ਇਮੀਗ੍ਰੇਸ਼ਨ ਦਾ ਕੰਮ ਕੀਤਾ ਤਾਂ ਇਹਦੇ ਵਿੱਚ ਜਿਹੜਾ Punjab ਦਾ ਪ੍ਰਵਾਸ ਹੈ, ਜਿਹੜੇ ਪੰਜਾਬੀ ਕਮਿਊਨਿਟੀ ਹੈ, ਆਪਣਾ ਭਾਈਚਾਰਾ ਜਿਹੜਾ ਬਾਹਰ ਜਾ ਰਿਹਾ, ਵਿਦੇਸ਼ਾਂ ਦਾ ਰੁੱਖ ਕਰ ਰਿਹਾ, ਨੌਜਵਾਨ ਭਾਰੀ ਗਿਣਤੀ ਦੇ ਵਿੱਚ ਬਾਹਰ ਨੂੰ ਜਾ ਰਹੇ ਨੇ, ਤੁਹਾਨੂੰ ਲੱਗਦਾ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੈਗਾ ਵੀ ਸਪੇਸ ਖਾਲੀ ਹੋ ਰਹੀ ਹੈ ਤੇ ਸਪੇਸ ਭਰ ਹੋ ਰਹੀ ਹੈ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ?
ਉਹੀ ਉਹੀ ਗੱਲ ਮੈਂ ਕਹਿ ਰਿਹਾ ਜੀ ਕਿ ਇੱਥੇ ਕੰਮ ਕਰਨ ਵਾਲਾ, ਮਿਹਨਤ ਕਰਨ ਵਾਲਾ, ਦੇਖੋ ਨਾ ਜੀ, ਹੁਣ ਬਿਹਾਰ 'ਚ ਜੇ ਮੈਂ ਗੱਲ ਕਰਾਂ ਤੇ ਉੱਥੇ ਓਪਰਚੁਨਿਟੀਜ਼ ਅਵੇਲੇਬਲ ਨਹੀਂ ਹੈ ਪੂਰਾ ਕੰਮ ਦੀਆਂ।
ਜੀ। ਜੀ। ਜੀ।
ਬੰਦਾ ਮਿਹਨਤੀ ਹੈ, ਕੰਮ ਕਰਨਾ ਚਾਹੁੰਦਾ ਹੈ।
ਹਾਂਜੀ।
ਤੁਸੀਂ ਯਾਦ ਕਰੋ ਲੋਕਡਾਊਨ ਦੇ ਦਿਨ ਲੋਕੀ ਪੈਦਲ ਬਿਹਾਰ ਚਲ ਗਏ ਸੀ ਤੁਰ ਤੁਰ ਕੇ।
ਹਾਂਜੀ। ਜੀ।
ਇਹਦਾ ਮਤਲਬ ਜੇ ਉਹ ਮਿਹਨਤ ਕਰਨਾ ਚਾਹੁੰਦੇ ਆ, ਇੰਡੀਆ ਇੱਧਰ Punjab ਜਾ ਕੇ ਕੰਮ ਕਰਨਾ ਚਾਹੁੰਦੇ ਆ, ਤੇ ਉਹਨਾਂ ਨੂੰ ਕਿਉਂ ਰੋਕਦੇ ਪਏ ਅਸੀਂ?
ਜੀ।
ਤੁਸੀਂ ਕੰਮ ਕਰ ਲਓ, ਤੁਹਾਡੀ ਫੈਕਟਰੀ ਦੇ ਬਾਹਰੋਂ ਬੋਰਡ ਲਵਾ ਦਿਓ, ਚਾਰ ਬੰਦੇ ਚੱਲ ਜਾਓ, ਤੇ ਫੈਕਟਰੀ ਵਾਲਾ ਕਿਉਂ ਲਿਖੇਗਾ? ਤੁਸੀਂ ਇੱਕ ਮਹੀਨੇ 'ਚ ਵੀਹ ਛੁੱਟੀਆਂ ਕਰਨੀਆਂ ਤੇ ਫੈਕਟਰੀ ਵਾਲੇ ਨੇ ਆਪੇ ਕਹਿਣਾ ਬਾਬਾ ਸਤਿ ਸ੍ਰੀ ਅਕਾਲ, ਕੱਲ ਤੋਂ ਨਾ ਆਈ।
ਜੀ। ਸੁਖਪਾਲ ਸਿੰਘ ਸੁਖਪਾਲ ਸਿੰਘ ਖਹਿਰਾ ਦਾ ਜ਼ਿਕਰ ਕਰਨਾ ਵੀ ਇੱਥੇ ਜ਼ਰੂਰੀ ਹੈ, ਜਿਵੇਂ ਲੱਖਾ ਸਿੰਘ ਸਿਧਾਣਾ ਦਾ ਮੈਂ ਜ਼ਿਕਰ ਕੀਤਾ, ਸੁਖਪਾਲ ਸਿੰਘ ਖਹਿਰਾ ਨੇ ਵੀ ਇਸ ਮਸਲੇ ਨੂੰ ਐਡਰੈਸ ਕੀਤਾ ਸੀ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੇ ਕੋਟ ਕੀਤਾ ਇੱਕ ਲੋਕਾਂ ਨੂੰ ਐਡਰੈਸ ਕਰਦੇ ਹੋਏ, ਖਾਸ ਕਰਕੇ ਸੁਖਪਾਲ ਸਿੰਘ ਖਹਿਰਾ ਦਾ ਬਿਆਨ, ਚਲੋ ਉਹਨਾਂ ਨੇ ਆਪਣੇ ਤਰੀਕੇ ਨਾਲ ਪੀਐਮ ਸਾਹਿਬ ਨੇ ਪੇਸ਼ ਕੀਤਾ। ਉਹ ਖਹਿਰਾ ਸਾਹਿਬ ਕਹਿੰਦੇ ਬੜਾ ਚਿੰਤਾ ਦਾ ਵਿਸ਼ਾ ਕਹਿੰਦੇ ਇਹ।
ਨਹੀਂ ਸਰ, ਚਿੰਤਾ ਦਾ ਵਿਸ਼ਾ ਪੰਜਾਬੀਆਂ ਲਈ ਹੈਗਾ ਹੀ ਹੈ।
ਓਕੇ ਪਰਵਾਹ ਜੀ।
ਜਦੋਂ ਤੁਸੀਂ ਜਦੋਂ ਦੇਖੋ ਇੱਕ ਬੱਸ 'ਚ ਪੰਜਾਹ ਸੀਟਾਂ ਨੇ, ਜੇ ਪੱਚੀ ਖਾਲੀ ਰਹਿਣਗੀਆਂ ਤੇ ਬੱਸ ਵਾਲੇ ਨੂੰ ਇੱਕ ਲਾਲਚ ਹੈ ਤੇ ਫਿਰ ਕਹਿੰਦਾ ਸਿਸਟਮ ਪ੍ਰੈਸ਼ਰ ਹੈ, ਤੇ ਉੱਥੇ ਚੜਨ ਵਾਸਤੇ ਫਿਰ ਉਹ ਜਾਤ ਪਾਤ, ਰੰਗ ਰੂਪ, ਸ਼ਹਿਰ, ਮਜ਼ਹਬ ਕੁਝ ਨਹੀਂ ਵੇਖੇਗਾ।
ਜੀ। ਜੀ।
ਉਹ ਇਹ ਥੋੜੀ ਕਹੇਗਾ ਬੱਸ ਵਾਲਾ ਮੈਂ ਪੰਜਾਬੀ ਤੋਂ ਇਲਾਵਾ ਕੋਈ ਨਹੀਂ ਚੜਾਉਣਾ। ਉਹਨੂੰ ਤੇ ਉਹ ਸਵਾਰੀ ਦਿਖਦੀ ਹੈ, ਉਹ ਜਨਾਨੀ ਹੈ ਜਾਂ ਬੰਦਾ, ਉਹਨੂੰ ਉਹ ਵੀ ਮਤਲਬ ਨਹੀਂ ਹੈ।
ਜੀ। ਜੀ।
ਉਹ ਤਾਂ ਕਹਿੰਦਾ ਬੀਬੀ ਟਿਕਟ ਲੈ ਤੇ ਬਹਿ ਜਾ ਅੱਗੇ ਸੀਟ ਤੇ।
ਜੀ।
ਇਸੇ ਤਰ੍ਹਾਂ Punjab 'ਚ ਕੰਮ ਕਰਨ ਵਾਲਿਆਂ ਦੀ ਲੋੜ ਹੈ। ਕੰਮ ਕਰਨ ਵਾਲੇ ਬੰਦੇ Punjab 'ਚ ਮਿਹਨਤ ਕਰਨ, ਕੰਮ ਕਰਨ, ਤੇ ਇੱਥੋਂ ਪਲਾਇਨ ਨਾ ਹੋਵੇ।
ਜੀ। ਤੇ ਮਲਨ ਸਾਹਿਬ ਮਲਨ ਸਾਹਿਬ ਜਿਵੇਂ ਪਟੀਸ਼ਨ ਪਾਈ ਗਈ ਆ, ਹਾਈ ਕੋਰਟ ਨੇ ਜਵਾਬ ਮੰਗਿਆ ਪੰਜਾਬ ਸਰਕਾਰ ਤੋਂ, ਪੰਜਾਬ ਸਰਕਾਰ ਵੀ ਜਵਾਬ ਦਊਗੀ, ਤਾਂ ਇਹਦੇ ਵਿੱਚ ਫਰਦਰ ਐਕਸ਼ਨ ਕੀ ਹੋ ਸਕਦਾ?
ਸਭ ਤੋਂ ਵੱਡਾ ਖਤਰਾ ਬ੍ਰੇਨ ਡਰੇਨ ਦਾ ਹੋਇਆ ਭਾਈ, ਸੁਣੋ ਮੇਰੀ ਗੱਲ।
ਜਿਵੇਂ ਤੁਸੀਂ ਜ਼ਿਕਰ ਕੀਤਾ, ਚਾਰ ਸੌ ਲੋਕਾਂ ਨੇ ਦਸਤਖਤ ਕੀਤਾ, ਆਪਾਂ ਦੱਸਿਆ ਤੁਹਾਨੂੰ, ਤੇ ਉੱਥੇ ਪੰਚਾਇਤ ਹੋ ਗਈ, ਹਾਲਾਂਕਿ ਪੰਚਾਇਤਾਂ ਭੰਗ ਵੀ ਹੋ ਗਈਆਂ, ਚੋਣਾਂ ਹੋਣੀਆਂ ਨੇ, ਉੱਚ ਅਧਿਕਾਰੀਆਂ ਤੱਕ ਵੀ ਇਹ ਗੱਲ ਪਹੁੰਚੀ ਹੋਈ ਹੈ, ਤਾਂ ਜੇ ਇਹਦੇ ਤੇ ਕੋਈ ਸਖਤ ਐਕਸ਼ਨ ਲਿਆ ਜਾਂਦਾ ਤਾਂ ਕੀ ਕਾਰਵਾਈ ਹੋ ਸਕਦੀ ਹੈ?
ਸਰ, ਗੈਰ ਸੰਵਿਧਾਨਿਕ ਮਤਾ ਪਾਸ ਕਰਨ ਦੇ ਲਈ ਇਹਨਾਂ ਸਾਰਿਆਂ ਨੂੰ ਪਨਿਸ਼ਮੈਂਟ ਜਾਂ ਇਹਨਾਂ ਦੇ ਖਿਲਾਫ ਐਫ ਆਈ ਆਰ ਹੋ ਸਕਦੀ ਹੈ।
ਓਕੇ ਜੀ, ਪਰ ਉਹ ਜੇ ਉਹਨਾਂ ਦੀ ਜ਼ਿਕਰ ਕਰੀਏ, ਉਹ ਕਹਿੰਦੇ ਅਸੀਂ ਐਡਵੋਕੇਟ ਸਾਹਿਬ ਨਾਲ, ਵਕੀਲਾਂ ਨਾਲ ਗੱਲ ਕਰਕੇ ਬਕਾਇਦਾ ਮਤਲਬ ਪੂਰੀ ਨੌਲੇਜ ਲੈ ਕੇ, ਇਨਫੋਰਮੇਸ਼ਨ ਲੈ ਕੇ ਫੇਰ ਇਹ ਮਤਾ ਪਾਇਆ।
ਯੈਸ ਸਰ, ਮਤੇ ਦੇ ਸ਼ਬਦ ਪੜ੍ਹ ਲਓ। ਜੇ ਉਹ ਕਹਿਣਗੇ ਅਸੀਂ ਵੜਨ ਨਹੀਂ ਦੇਣਾ ਕਿਸੇ ਨੂੰ ਇੱਥੇ, ਅਸੀਂ ਆਹ ਨਹੀਂ ਕਰਨ ਦੇਣਾ, ਉਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਿਕ ਹੈ। ਆਰਟੀਕਲ ਉੱਨੀ ਤੋਂ ਸ਼ੁਰੂ ਹੋ ਜਾਓ, ਆਰਟੀਕਲ ਵੀਹ, ਇੱਕੀ, ਬਾਈ, ਆਰਟੀਕਲ ਇਕਤਾਲੀ, ਆਰਟੀਕਲ ਤਿੰਨ ਸੌ ਇੱਕ।
ਜੀ
ਸੋ ਕਈ ਚੀਜ਼ਾਂ ਨੇ, ਕਈ ਆਰਟੀਕਲ ਨੇ ਜਿਹੜੇ ਸੰਵਿਧਾਨਿਕ ਤੌਰ ਤੇ ਤੁਹਾਡੇ ਹੱਕ ਨੇ, ਜਿਨ੍ਹਾਂ ਨੂੰ ਕੋਈ ਕਾਨੂੰਨ, ਫੋਰ ਐਗਜ਼ਾਮਪਲ, ਜੇਲ੍ਹ 'ਚ ਬੰਦੇ ਨੂੰ ਦਿੱਤਾ ਜਾਂਦਾ।
ਜੀ
ਭਾਜੀ, ਮੈਂ ਮੰਨ ਲਓ ਮਰਡਰ ਕੀਤਾ, ਮੈਂ ਮੇਰੇ ਖਿਲਾਫ ਸਬੂਤ ਵੀ ਨੇ, ਸੁਨੀਲ ਮੱਲਨ ਨੂੰ ਜੇਲ੍ਹ 'ਚ ਭੇਜਤਾ ਗਿਆ।
ਜੀ ਜੀ।
ਕਿਆ ਮੈਂ ਜੇ ਮਰਡਰ ਕੀਤਾ ਤੇ ਮੈਨੂੰ ਮੈਡੀਕਲ ਕਰਾਉਣ ਦਾ ਕੋਈ ਅਧਿਕਾਰ ਨਹੀਂ?
ਜੀ।
ਕਿਆ ਮੈਨੂੰ ਰੋਟੀ ਦਾ ਅਧਿਕਾਰ ਨਹੀਂ? ਕਿਆ ਮੈਨੂੰ ਸੌਣ ਲਈ ਬੈੱਡ ਨਹੀਂ ਦਿੱਤਾ ਜਾਊਗਾ? ਉੱਤੇ ਲੈਣ ਨੂੰ ਕੱਪੜਾ ਨਹੀਂ ਦਿੱਤਾ ਜਾਊਗਾ? ਮੇਰਾ ਰੱਖ ਰਖਾਵ ਦਾ ਧਿਆਨ ਨਹੀਂ ਰੱਖਿਆ ਜਾਊਗਾ?
ਜੀ।
ਮੈਂ ਇੱਕ ਕੈਦੀ ਹਾਂ ਤੇ ਤਾਂ ਵੀ ਮੈਨੂੰ ਉਹਦੀਆਂ ਫੈਸਿਲਿਟੀਆਂ, ਜਿਹੜੀ ਬੇਸਿਕ ਰਾਈਟਸ ਨੇ, ਉਹਦਾ ਮੇਰਾ ਅਧਿਕਾਰ ਹੈ। ਸਰਕਾਰ ਆਪਣੇ ਖਰਚੇ ਤੋਂ ਭਾਵੇਂ ਦੇਵੇ, ਉਹਨੂੰ ਦੇਣਾ ਪਏਗਾ।
ਜੀ। ਕੋਈ ਇਹ ਤਾਂ ਨਹੀਂ ਹੈਗਾ ਵੀ Punjab ਦੇ ਵਿੱਚ ਡੈਮੋਲਿਸ਼ਿੰਗ ਜਾਂ ਕੋਈ ਮਤਲਬ ਕਲਚਰਲ ਕੋਈ ਖਤਰਾ ਕੋਈ ਸੁਸਾਇਟੀ ਨੂੰ, ਜਾਂ ਜਿਵੇਂ ਕਹਿੰਦੇ ਨੇ ਆਪਾਂ ਸੱਭਿਆਚਾਰ ਨੂੰ ਖਤਰਾ, ਉਸ ਤਰੀਕੇ ਦਾ ਵੀ ਲੋਕ ਚਰਚਾ ਕਰਦੇ ਨੇ, ਕਹਿੰਦੇ ਵੀ ਇਸ ਤਰੀਕੇ ਦਾ ਵੀ?
ਭਾਜੀ, ਇਹ Punjab ਨੂੰ ਹੁਣ Punjab ਤੋਂ ਹੀ ਖਤਰਾ ਹੈ, Punjab ਨੂੰ ਕਿਸੇ ਹੋਰ ਤੋਂ ਖਤਰਾ ਨਹੀਂ ਹੈ, ਸਾਡੀਆਂ ਨੀਤਾਂ ਤੋਂ ਖਤਰਾ ਹੈ।
ਜੀ। ਓਕੇ ਜੀ।
ਅਸੀਂ Punjab ਛੱਡ ਕੇ ਬਾਹਰ ਭੱਜਦੇ ਪਏ ਹਾਂ, ਸਾਡੀ ਬ੍ਰੇਨ ਡਰੇਨ ਹੋ ਰਹੀ ਹੈ, ਬੁੱਧੀਜੀਵੀ ਵੀ ਬਾਹਰ ਭੱਜ ਰਹੇ ਨੇ।
ਜੀ। ਜੀ।
ਔਰ ਜਦੋਂ ਇਹ ਕੁਝ ਹੁੰਦਾ ਰਿਹਾ ਤੇ ਆਉਣ ਵਾਲੇ ਵੀਹ ਤੀਹ ਸਾਲਾਂ 'ਚ ਸਾਨੂੰ Punjab 'ਚ ਕੁਝ ਹੋਰ ਰੂਪ ਹੀ ਮਿਲੇਗਾ।
ਜੀ।
ਇਹ ਮੇਰੇ ਕੋਲ ਲਿਖਾ ਲਓ ਤੁਸੀਂ, ਵੀਹ ਤੋਂ ਤੀਹ ਸਾਲ ਹੋਰ ਲੱਗਣੇ ਆ। Punjab Punjab ਨਹੀਂ ਰਹਿਣਾ, ਇਹ ਕੁਝ ਹੋਰ ਬਣਨਾ ਹੈ। ਇਹ ਡਰ ਮੇਰੇ ਅੰਦਰ ਵੀ ਹੈ,
ਜੀ। ਨਹੀਂ ਵੇ ਮਲਨ ਸਾਹਿਬ, ਐਡੀ ਐਡੀ ਵੱਡੀ ਤੁਸੀਂ ਗੱਲ ਆਖ ਦਿੱਤੀ ਹੈ, ਐਡੀ ਵੱਡੀ ਤੁਸੀਂ ਸਟੇਟਮੈਂਟ ਦਿੱਤੀ ਹੈ, ਐਡੀ ਵੱਡੀ ਚਿੰਤਾ ਵੀ ਦਿਖਾਈ ਹੈ, ਤਾਂ ਇਹਦਾ ਹੱਲ ਕੀ ਹੈ?
ਪਰ ਮੈਂ ਬਿਲਕੁਲ
ਕਿਉਂਕਿ ਪ੍ਰੋਬਲਮ ਤਾਂ ਸਾਰੇ ਦੱਸਦੇ ਨੇ ਵੀ।
ਹਲ ਮਿਹਨਤ ਕਰੋ, ਮਿਹਨਤ ਕਰੋ, ਆਪਣੇ ਘਰ ਨੂੰ ਬਚਾਓ।
ਜੀ
ਇਹ Punjab ਤੁਹਾਡਾ ਹੈ।
ਜੀ।
ਪਹਿਲਾਂ ਇਹਦੇ ਤਿੰਨ ਟੁਕੜੇ ਹੋ ਚੁੱਕੇ,
ਜੀ,
ਮੰਨਦੇ ਹੋ ਨਾ? ਤਿੰਨ ਟੁਕੜੇ ਹੋਏ ਨੇ Punjab ਦੇ, ਕੁਝ ਪਾਕਿਸਤਾਨ ਚਲ ਗਿਆ, ਕੁਝ ਹਿਮਾਚਲ ਨੂੰ ਮਿਲ ਗਿਆ ਤੇ ਕੁਝ ਹਰਿਆਣੇ ਨੂੰ ਚਲ ਗਿਆ, ਤੇ ਹੁਣ ਸਾਡੇ ਕੋਲ ਕੀ ਬਚਿਆ?
ਬਿਲਕੁਲ ਬਿਲਕੁਲ ਬਿਲਕੁਲ
ਔਰ ਇਹ ਅੱਗੋਂ ਆਉਣ ਵਾਲੇ ਵੀਹ ਤੀਹ ਸਾਲਾਂ 'ਚ ਖਤਮ ਹੋਏਗਾ। ਇਹਦਾ ਇੱਕੋ ਹੀ ਹੱਲ ਹੈ, ਤੁਸੀਂ ਆਪਣਾ ਜੇ ਘਰ ਬਚਾਉਣਾ ਤੇ ਭਾਜੀ ਤੁਸੀਂ ਕੀ ਕਰੋਗੇ? ਸਿਰਫ ਆਪਣੇ ਘਰ ਦੀ ਸੋਚੋ।
ਜੀ
ਸਾਰੇ ਬੰਦੇ ਸਿਰਫ ਇੰਨਾ ਸੋਚ ਲੈਣ ਤੇ Punjab ਬਚੇਗਾ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਤੇ ਜੇ ਤੁਸੀਂ ਤੁਹਾਡਾ ਵੀ
ਸੋ ਇਹ ਸਨ Sunil Malhan advocate, Chandigarh, Punjab and Haryana high court, ਜਿਨ੍ਹਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਆਖ ਦਿੱਤੀ ਹੈ, ਚਾਰ ਸੌ ਦਸਤਖਤ, ਪਿੰਡ ਦੀ ਪੰਚਾਇਤ, ਕਾਰਵਾਈ ਹੋ ਸਕਦੀ ਹੈ, ਹਾਈ ਕੋਰਟ ਐਕਸ਼ਨ ਲੈ ਲੈ ਸਕਦਾ ਹੈ, ਐਫ ਆਈ ਆਰ ਦਰਜ ਹੋ ਸਕਦੀ ਹੈ, ਮਤਾ ਪਾਸ ਕਰ ਹੀ ਨਹੀਂ ਸਕਦੇ। ਸੰਵਿਧਾਨਿਕ ਅਧਿਕਾਰਾਂ ਦਾ ਖਨਨ ਕੀਤਾ ਗਿਆ ਬਿਲਕੁਲ ਨਜਾਇਜ਼ ਤਰੀਕੇ ਦੇ ਨਾਲ। ਪਿੰਡ ਮੁੱਦੋ ਸੰਗਤੀਆਂ ਦੇ ਵਿੱਚ ਐਡਵੋਕੇਟ ਸਾਹਿਬ ਦੇ ਕਹਿਣ ਦੇ ਮੁਤਾਬਕ ਇਹ ਮਤਾ ਪਾਇਆ ਗਿਆ, ਕਿਸੇ ਵੀ ਭਾਰਤ ਦੇ ਨਾਗਰਿਕ ਨੂੰ, ਚਾਹੇ ਉਹ ਪੰਜਾਬ ਹੈ, ਪੰਜਾਬ ਤੋਂ ਬਾਹਰ ਦਾ ਸੂਬਾ ਹੈ, ਕਿਤੇ ਵੀ ਰਹਿਣ ਦਾ ਪੂਰਾ ਅਧਿਕਾਰ ਹੈ। ਕੋਈ ਵੀ ਇਨਸਾਨ ਇਹ ਨਹੀਂ ਦੱਸ ਸਕਦਾ ਕਿਸੇ ਨੂੰ ਵੀ ਤੂੰ ਇੱਥੇ ਰਹੇਂਗਾ, ਨਹੀਂ ਰਹੇਂਗਾ, ਕਿਉਂਕਿ ਕਨਸਟੀਟਿਊਸ਼ਨ ਦੇ ਹਿਸਾਬ ਦੇ ਨਾਲ ਚੱਲਣਾ ਸਾਰਾ ਕੁਝ। ਜੇ ਸੰਵਿਧਾਨ ਦੇ ਵਿੱਚ ਅਧਿਕਾਰ ਦਿੱਤਾ ਹੋਇਆ ਤਾਂ ਇਹ ਚੀਜ਼ ਚੱਲਣੀ ਹੈ। ਤੇ ਦੂਜੇ ਪਾਸੇ ਦਾ ਜੇ ਆਪਾਂ ਜ਼ਿਕਰ ਕਰੀਏ ਤਾਂ ਪੰਜਾਬੀਆਂ ਵੱਲੋਂ ਚਿੰਤਾ ਵੀ ਦਿਖਾਈ ਜਾ ਰਹੀ ਹੈ, ਕਿਉਂਕਿ ਜੇ ਕਮੈਂਟਾਂ ਦੀ ਜ਼ਿਕਰ ਕਰੀਏ ਤਾਂ ਦਰਸ਼ਕ ਅਕਸਰ ਇਹ ਜ਼ਿਕਰ ਕਰਦੇ ਨੇ, ਪ੍ਰਵਾਸੀ ਭਜਾਓ ਪੰਜਾਬ ਬਚਾਓ। ਉਹ ਕਹਿੰਦੇ ਇੱਕੋ ਹੱਲ ਹੈ, ਜੇ ਪੰਜਾਬ ਨੂੰ ਬਚਾਉਣਾ ਤਾਂ ਪ੍ਰਵਾਸੀਆਂ ਨੂੰ ਭਜਾਓ। ਹਾਲਾਂਕਿ ਮੱਲਣ ਸਾਹਿਬ ਦੇ ਕਹਿਣ ਮੁਤਾਬਕ ਉਹ ਕਹਿੰਦੇ ਪੰਜਾਬੀ ਆਪ ਹੱਡੀ ਹਰਾਮ ਹੋਏ ਹੋਏ ਨੇ, ਕੰਮ ਨਹੀਂ ਕਰਨਾ ਚਾਹੁੰਦੇ, ਮਿਹਨਤ ਨਹੀਂ ਕਰਨਾ ਚਾਹੁੰਦੇ, ਜਹਾਜ਼ਾਂ 'ਚ ਬੈਠ ਕੇ ਸਿਰਫ ਬਾਹਰ ਨੂੰ ਜਾ ਕੇ ਦਿਹਾੜੀਆਂ ਕਰਨਾ ਚਾਹੁੰਦੇ ਨੇ। ਇਹ ਮੱਲਣ ਸਾਹਿਬ ਦੇ ਬਿਆਨ ਨੇ। ਹਾਲਾਂਕਿ ਪੰਜਾਬ ਦੇ ਵਿੱਚ ਐਕਚੁਅਲ ਕੀ ਇਹ ਐਡਾ ਵੱਡਾ ਮਸਲਾ ਬਣ ਚੁੱਕਿਆ ਹੈ ਕੀ ਪੰਜਾਬੀਆਂ ਨੇ ਹੀ ਕੰਡੇ ਬੀਜੇ ਹੋਏ ਨੇ ਜਿਹੜੇ ਪੰਜਾਬੀਆਂ ਨੂੰ ਚੁਗਣੇ ਪੈ ਰਹੇ ਨੇ? ਮੱਲਣ ਸਾਹਿਬ ਦੇ ਦੱਸਣ ਮੁਤਾਬਕ ਕੀ ਆਉਣ ਵਾਲਾ ਜਿਹੜਾ ਸਮਾਂ ਪੰਜਾਬ ਦੇ ਲਈ ਕੀ ਉਹ ਇੰਨਾ ਜ਼ਿਆਦਾ ਬੇਹੱਦ ਭਿਆਨਕ ਹੈ? ਸੋ ਇਹ ਵੱਡੇ ਸਵਾਲ ਨੇ ਜੋ ਪੰਜਾਬ ਦੇ ਅੱਗੇ ਖੜੇ ਨੇ, ਪੰਜਾਬ ਦੇ ਲੋਕਾਂ ਦੇ ਅੱਗੇ ਖੜੇ ਨੇ, ਜਿਨ੍ਹਾਂ ਦੇ ਜਵਾਬ ਲੈਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਇਹ ਪੰਜਾਬ ਪੰਜਾਬੀਅਤ ਦਾ ਮਸਲਾ ਹੈ ਤੇ ਪ੍ਰਵਾਸੀ ਮਜ਼ਦੂਰਾਂ ਦਾ ਮਸਲਾ ਲਗਾਤਾਰ ਗਰਮਾਇਆ ਹੋਇਆ ਹੈ। ਹਾਈ ਕੋਰਟ ਦੀ ਐਂਟਰੀ ਹੋ ਚੁੱਕੀ ਹੈ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਦੀਆਂ ਵੀ ਮੁਸ਼ਕਲਾਂ ਵਧਾ ਦਿੱਤੀਆਂ ਨੇ। ਭਗਵੰਤ ਮਾਨ ਸਾਹਿਬ ਨੂੰ ਵੀ ਹੁਣ ਬਿਆਨ ਜਾਰੀ ਕਰਨਾ ਪੈਣਾ, ਇਸ ਦੇ ਉੱਪਰ ਕਾਰਵਾਈ ਕਰਨੀ ਪੈਣੀ ਹੈ। ਮੁੱਦੋ ਸੰਗਤੀਆਂ ਦੀ ਪੰਚਾਇਤ ਤੇ ਚਾਰ ਸੌ ਲੋਕਾਂ ਤੇ ਕੀ ਕਾਰਵਾਈ ਹੁੰਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਵੇਗਾ। ਪਰ ਮੈਂ ਦਰਸ਼ਕਾਂ ਨੂੰ ਅਪੀਲ ਕਰਨਾ ਚਾਹੂੰਗਾ, ਇਸ ਪੂਰੇ ਮਾਮਲੇ 'ਚ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਸਾਂਝੀ ਕਰਨੀ ਹੈ।